ਪਿਆਰੇ ਕਿਸਾਨ ਵੀਰੋ ਤੇ ਭੈਣੋ, ਸਾਡੀ ਖੇਤੀ ਦਾ ਤਾਣਾ ਬਾਣਾ ਲਗਾਤਾਰ ਚੱਲਦਾ ਰਹਿੰਦਾ, ਲਗਾਤਾਰ ਚੱਲਣਾ ਵੀ ਚਾਹੀਦਾ, ਕਿਉਂਕਿ ਖੇਤੀ 'ਚ ਰੁਝੇਵੇਂ ਜਿਹੜੇ ਨੇ ਨਾ, ਉਹ ਰੁਕਣੇ ਨਹੀਂ ਚਾਹੀਦੇ। ਚਾਹੇ ਆਪਾਂ ਪਰਾਲੀ ਦੀ ਸੰਭਾਲ ਕੀਤੀ ਏ ਤੇ ਹੁਣ ਕਣਕ ਨੂੰ ਅਸੀਂ ਪ੍ਰਵਾਨ ਚੜਾਉਣਾ ਹੈ, ਆਪਾਂ ਹੋਰ ਸਹਾਇਕ ਧੰਦੇ ਵੀ ਕਰਨੇ ਆ, ਸਾਰਾ ਕੁਝ ਨਾਲੋਂ ਨਾਲ ਚੱਲਦਾ ਤੇ ਅਸੀਂ ਵੀ ਨਾਲੋਂ ਨਾਲ ਤੁਹਾਨੂੰ ਜਾਣਕਾਰੀਆਂ ਦਿੰਦੇ ਰਹਿੰਦੇ ਆ। ਅੱਜ ਅਸੀਂ ਆਏ ਆ ਕ੍ਰਿਸ਼ੀ ਵਿਗਿਆਨ ਕੇਂਦਰ ਬਾਹੋਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਇੱਥੇ ਕਿਸਾਨ ਵੀ ਨੇ, ਡੇਅਰੀ ਫਾਰਮਰ ਵੀ ਨੇ ਤੇ ਮਾਹਿਰ ਵੀ ਨੇ। ਗੱਲਾਂ ਬਾਤਾਂ ਕਰਨੀ ਹੈ ਕਿ ਜਿਹੜੀ ਕਣਕ ਏ, ਇਸ ਵਕਤ ਕਿਹੜੇ ਕਿਹੜੇ ਖਾਸ ਕੰਮ ਕਰਨ ਵਾਲੇ ਹੈ, ਜੇ ਪਸ਼ੂ ਰੱਖੇ ਹੈ ਤੇ ਉਹਨਾਂ ਨੂੰ ਚਾਰਾ ਕਿਵੇਂ ਦੇਣਾ ਹੈ, ਕਿਹੜੇ ਢੰਗ ਵਰਤਣੇ ਨੇ। ਇਹ ਖੇਤ ਦਿਵਸ ਹੈ। ਡਾਕਟਰ ਗੁਰਪ੍ਰਤਾਪ ਸਿੰਘ, ਜਿਹੜੇ ਕਿ ਐਸੋਸੀਏਟ ਪ੍ਰੋਫੈਸਰ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਬਾਹੋਵਾਲ, ਆਓ ਪਹਿਲਾਂ ਉਹਨਾਂ ਨੂੰ ਪੁੱਛਣੇ ਆ ਵੀ ਕਣਕ ਦੀ ਸਥਿਤੀ ਕੀ ਔਰ ਕਿਸ ਢੰਗ ਨਾਲ ਸਾਨੂੰ ਕਣਕ ਦੀ ਫਸਲ ਨੂੰ ਪ੍ਰਵਾਨ ਚੜਾਉਣਾ ਚਾਹੀਦਾ ਹੈ।
ਜਿੱਦਾਂ ਦਾ ਹੁਣ ਇਹ ਸਮਾਂ ਚੱਲ ਰਿਹਾ ਕਣਕ ਵਾਲਾ, ਜਿਹੜੀ ਖਾਸ ਗੱਲ ਆਪਾਂ ਖਿਆਲ ਰੱਖਣ ਵਾਲੀ ਗੱਲ ਹੈ, ਇੱਕ ਤਾਂ ਖਾਦ ਮੁਤਾਬਕ ਹੈਗਾ, ਇੱਕ ਨਦੀਨਨਾਸ਼ਕ ਜਿਹੜਾ ਰਸਾਇਣ ਉਹਨਾਂ ਦੀ ਵਰਤੋਂ ਮੁਤਾਬਕ ਹੈ। ਪਹਿਲਾਂ ਖਾਦ ਦੀ ਗੱਲ ਕਰ ਲਈਏ, ਕਿਉਂਕਿ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਆਪਾਂ ਇਹ ਸਿਫਾਰਿਸ਼ ਕਰਦੇ ਹਾਂ ਕਿ ਅਗਰ ਜਿਹੜੀ ਹਾੜੀ ਵਾਲੀ ਫਸਲ ਹੈ ਉਹਦੇ ਵਿੱਚ ਜਿਹੜੀ ਸਿਫਾਰਿਸ਼ ਕੀਤੀ ਡਾਇਆ ਮਾਤਰਾ ਜ਼ਰੂਰ ਆਪਾਂ ਵਰਤੀਏ, ਜਿਹੜੇ ਫਿਰ ਆਉਣ ਵਾਲੀ ਸਾਉਣੀ ਵਾਲੀ ਫਸਲ ਉਹਦੇ ਵਿੱਚ ਆਪਾਂ ਨਹੀਂ ਵਰਤਦੇ। ਅਗਰ ਆਪਾਂ ਥੱਲੇ ਡਾਇਆ ਪਾਇਆ, ਉਹ ਤੋਂ ਬਾਅਦ ਅਗਰ ਯੂਰੀਏ ਦੀ ਜੋ ਆਪਾਂ ਸਿਫਾਰਿਸ਼ ਕਰਦੇ ਹਾਂ ਕਿ ਆਪਾਂ 90 ਕਿਲੋ ਕਰਦੇ, 45 ਕਿਲੋ ਇੱਕ ਕਿਸ਼ਤ ਵਿੱਚ, 45 ਕਿਲੋ ਦੂਜੀ ਕਿਸ਼ਤ ਵਿੱਚ। ਜਿਹੜੀ ਪਹਿਲੀ ਕਿਸ਼ਤ ਆਪਾਂ ਪਾਣੀ ਹੈ ਤੇ ਪਹਿਲੇ ਪਾਣੀ ਤੋਂ ਪਹਿਲਾਂ ਪਾਣੀ ਹੈ, ਜਿਹੜੀ ਦੂਜੀ ਕਿਸ਼ਤ ਹੈਗੀ ਹੈ ਦੂਜੇ ਪਾਣੀ ਤੋਂ ਪਹਿਲਾਂ ਪਾਉਣੀ ਹੈ। ਪਰ ਇਹ ਕੋਸ਼ਿਸ਼ ਕਰਨੀ ਹੈ ਕਿ ਆਪਾਂ 55 ਤਾਂ 60 ਦਿਨਾਂ ਦੇ ਅੰਦਰ ਅੰਦਰ ਆਪਣੀ ਖਾਦ ਪੂਰੀ ਕਰ ਦੇਣੀ ਹੈਗੀ ਹੈ ਕਿ ਜਿਹੜਾ ਆਪਾਂ ਵੱਧ ਲਾਹਾ ਲੈ ਸਕੀਏ, ਕਿਉਂਕਿ ਜਿਹੜਾ ਕਣਕ
ਡਾਕਟਰ ਸਾਹਿਬ, ਕਈ ਵਾਰੀ ਪਲੱਤਣ ਆ ਜਾਂਦੀ ਹੈ। ਦੇਖੋ, ਖਾਦ ਤੁਸੀਂ ਕਿਹਾ ਕਿ 55 ਦਿਨਾਂ ਦੇ ਵਿੱਚ ਵਿੱਚ ਖਾਦ ਸਾਰੀ ਪਾ ਦੇਣੀ ਹੈ, ਲੇਕਿਨ ਪਹਿਲਾਂ ਕਈ ਵਾਰੀ ਨਾ ਚਾਹੇ ਉਹ ਕਿਸਾਨ ਵੀਰ ਕਹਿੰਦਾ ਜੀ ਮੈਂ ਪਲੱਤਣ ਬੜੀ ਆ ਗਈ ਹੈ, ਪਾਣੀ ਲਾਇਆ, ਫਸਲ ਪੀਲੀ ਪੈ ਗਈ, ਹੋ ਸਕਦਾ ਬਿਮਾਰੀ ਵੀ ਹੋਵੇ ਕੋਈ। ਤੁਸੀਂ ਮਾਹਿਰ ਹੋ, ਅਜਿਹੀ ਹਾਲਤ 'ਚ ਕਿਸਾਨ ਨੂੰ ਕੀ ਕਰਨਾ ਚਾਹੀਦਾ?
ਸਰ, ਜਿਹੜੀ ਹੁਣ ਪਲੱਤਣ ਦੇ ਕਈ ਕਾਰਨ, ਪਹਿਲਾਂ ਜ਼ਿਮੀਂਦਾਰ ਨੂੰ ਗੱਲ ਘੋਖ ਕੇ ਜਿਹੜਾ ਕੋਈ ਯੂਨੀਵਰਸਿਟੀ ਦਾ ਸਾਇੰਸਦਾਨ ਹੈਗਾ ਜਾਂ ਮਹਿਕਮੇ ਦੇ ਅਫਸਰ ਹੈਗੇ, ਉਹਨਾਂ ਨਾਲ ਪਹਿਲਾਂ ਸਲਾਹ ਕਰਨੀ ਚਾਹੀਦੀ ਕਿ ਪਲੱਤਣ ਕਿਹਦੇ ਕਰਕੇ ਆਈ ਹੈਗੀ ਹੈ। ਹੁਣ ਜਿੱਥੇ ਕਣਕ ਝੋਨਾ ਲੱਗਦਾ, ਰੇਤਲੀ ਜ਼ਮੀਨਾਂ ਹੈਗਾ, ਪਹਿਲੇ ਪਾਣੀ ਲਾਉਣ ਵੇਲੇ ਕਣਕ ਬਹਿ ਜਾਂਦੀ, ਪਲੱਤਣ ਆ ਜਾਂਦੀ ਹੈਗੀ ਹੈ, ਤਾਂ ਉਹ ਮੈਗਨੀਸ਼ੀਅਮ ਦੀ ਘਾਟ ਹੁੰਦੀ, ਮੈਗਨੀਜ਼ ਕਹਿੰਦੇ MnSO4, ਤਾਂ ਉਹਦੀ ਆਪਾਂ ਸਪਰੇਅ ਕਰਨ ਦੀ ਸਿਫਾਰਿਸ਼ ਕਰਦੇ ਹਾਂ ਕਿ ਆਪਾਂ ਨੂੰ 1 ਕਿਲੋ ਨੂੰ 200 ਲੀਟਰ ਪਾਣੀ ਵਿੱਚ ਮਿਲਾ ਕੇ ਸਪਰੇਅ ਕਰੀਏ ਤਾਂ ਉਹ ਪਲੱਤਣ ਹਟ ਜਾਂਦੀ ਹੈ। ਹਫਤੇ ਮਗਰੋਂ ਦੂਜੀ ਕਰ ਸਕਦੇ, ਹਫਤੇ ਮਗਰੋਂ ਤੀਜੀ ਕਰ ਸਕਦੇ, 4 ਸਪਰੇਅ ਦੀ ਸਿਫਾਰਿਸ਼ ਹੈਗੀ ਹੈ।
ਕੀ ਛੱਟਾ ਨਹੀਂ ਮਾਰ ਸਕਦੇ?
ਨਹੀਂ, ਇਹ ਨਹੀਂ, ਇਸ ਗੱਲ ਦਾ ਖਾਸ ਖਿਆਲ ਰੱਖਣਾ। ਦੋ ਜਿਹੜੇ ਤੱਤ ਆ ਛੋਟੇ ਵਾਲੇ ਤੱਤ, ਇੱਕ ਆਪਾਂ ਲੋਹਾ ਕਹਿ ਦਿੰਦੇ ਫੈਰਸ ਸਲਫੇਟ, ਇੱਕ ਮੈਗਨੀਸ਼ੀਅਮ ਸਲਫੇਟ, ਹਮੇਸ਼ਾ ਸਪਰੇਅ ਦੇ ਰਾਹੀਂ ਜਜ਼ਬ ਹੁੰਦੇ ਆ, ਜ਼ਮੀਨ ਦੇ ਰਾਹੀਂ ਨਹੀਂ ਹੁੰਦੇ। ਕਈ ਜ਼ਿਮੀਂਦਾਰ ਭਰਾ ਗਲਤੀ ਕਰਦੇ ਆ ਕਿ ਇਹਨਾਂ ਨੂੰ ਜ਼ਮੀਨ ਦੇ ਰਾਹੀਂ ਪਾਉਣ ਦੀ ਕੋਸ਼ਿਸ਼ ਕਰਦੇ, ਉਹ ਨਹੀਂ ਗਲਤੀ ਆਪਾਂ ਕਰਨੀ। ਸਪਰੇਅ ਕਰਾਂਗੇ ਤਾਂ ਇਹਨਾਂ ਦੇ ਲਾਹਾ ਲੈ ਸਕਦੇ ਇਸ ਤਰੀਕੇ ਨਾਲ।
ਔਰ ਕਈ ਵਾਰੀ ਡਾਕਟਰ ਸਾਹਿਬ ਵੀ ਹੁੰਦਾ ਕਿ ਕੋਈ ਸਮੱਸਿਆ ਆਉਂਦੀ ਨਾ ਤੇ ਆਪਾਂ ਉਹ ਜਿਹੜਾ ਖਾਦ ਵੇਚਣ ਵਾਲਾ ਹੁੰਦਾ ਉਹ ਕੋਲ ਜਾਈਦਾ, ਉਹਨੂੰ ਕਹਿੰਦਾ ਪਲੱਤਨ ਜੀ ਆਉਣ ਡਈ ਏ, ਉਹ ਫਿਰ ਤਿੰਨ ਚਾਰ ਵੱਖ ਵੱਖ ਤਰ੍ਹਾਂ ਦੀਆਂ ਦਵਾਈਆਂ ਦੇ ਛੱਡਦਾ ਤੇ ਉਹ ਬੰਦਾ ਪਾ ਛੱਡਦਾ। ਇਹ ਨਹੀਂ ਕਰਨਾ ਚਾਹੀਦਾ।
ਹਾਂ, ਉਹ ਨਹੀਂ ਕਰਨਾ ਹੈਗਾ। ਤੁਸੀਂ ਇਹ ਗੱਲ ਨੂੰ ਘੋਖਣਾ ਹੈਗਾ ਕਿ ਮੈਗਨੀਸ਼ੀਅਮ ਦੀ ਘਾਟ, ਕਈ ਵਾਰੀ ਯੂਰੀਆ ਤੱਤ, ਮੈਂ ਤਾਂ ਹੀ ਕਹਿ ਰਿਹਾ ਕਿ ਜ਼ਿਮੀਂਦਾਰ ਭਰਾ ਕਰੀਬ 70-80 ਦਿਨ ਤੱਕ ਯੂਰੀਆ ਲੇਟ ਲੈ ਜਾਂਦੇ ਆ। ਫਿਰ ਜਦੋਂ ਮੌਸਮ ਇੱਦਾਂ ਦਾ ਆ ਜਾਂਦਾ, ਅੱਗੇ ਧੁੰਦ ਪੈਣੀਆਂ ਸ਼ੁਰੂ ਹੋ ਜਾਣੀਆਂ, ਜ਼ਮੀਨ ਵਿੱਚੋਂ ਯੂਰੀਆ ਨਹੀਂ ਚੱਕ ਹੁੰਦਾ ਨਾਈਟ੍ਰੋਜਨ, ਤਾਂ ਘਾਟ ਆ ਜਾਂਦੀ ਹੈਗੀ। ਹੁੰਦੀ ਉਹ ਕਈ ਵਾਰੀ ਯੂਰੀਏ ਦੀ ਘਾਟ ਹੈਗੀ ਹੈ, ਨਾਈਟ੍ਰੋਜਨ ਦੀ ਘਾਟ ਹੈ। ਇਹ ਜਦੋਂ ਤੁਸੀਂ ਕਹੋਗੇ ਥੱਲੜਾ ਪੱਤਾ ਜਿਹੜਾ ਕਣਕ ਦਾ ਹੁੰਦਾ ਪੀਲਾ ਪੈ ਜਾਵੇ ਤਾਂ ਸਲਫਰ ਦੀ ਘਾਟ ਹੁੰਦੀ, ਜਿਹੜਾ ਉਤਲਾ ਪੱਤਾ ਜਿਹੜਾ ਪੀਲਾ ਪੈ ਜਾਵੇ। ਇਹ ਗੱਲਾਂ ਤੁਸੀਂ ਜਦੋਂ ਮਾਹਰ ਨਾ ਕਰੋਗੇ, ਫਿਰ ਉਹਨਾਂ ਦੀ ਸਲਾਹ ਨਾ ਕਰੋਗੇ, ਫਿਰ ਤਾਂ ਆਪਾਂ ਨੂੰ ਪਤਾ ਲੱਗ ਜੂਗਾ ਯੂਰੀਆ ਪਾਈਏ ਤਾਂ ਸਲਫਰ ਪਾਉਣਾ ਤਾਂ ਫਿਰ ਆਪਾਂ ਸਲਫਰ ਪਾਈਏ। ਜਿਹੜੀ ਚੀਜ਼ ਦੀ ਲੋੜ ਹੈ ਉਹਦੇ ਮੁਤਾਬਕ ਆਪਾਂ ਅਪਲਾਈ ਕਰੀਏ।
ਡਾਕਟਰ ਪਰਮਿੰਦਰ ਜੀ, ਤੁਸੀਂ ਐਸੋਸੀਏਟ ਪ੍ਰੋਫੈਸਰ ਹੋ ਡੇਅਰੀ ਵਿਗਿਆਨ ਦੇ ਵਿੱਚ, ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਬਾਹੋਵਾਲ 'ਚ ਸੇਵਾ ਨਿਭਾਉਣ ਡੇ ਹੋ ਔਰ ਤੁਸੀਂ ਵਧਾਈ ਦੇ ਪਾਤਰ ਹੋ। ਬੜੀ ਵਧੀਆ ਤੁਸੀਂ ਸਿਖਲਾਈ ਲਾਈ ਹੈ ਔਰ ਕਿਸਾਨ ਵੀ ਨੇ, ਕਿਸਾਨ ਭੈਣਾਂ ਵੀ ਇੱਥੇ ਆਈਆਂ। ਇਹ ਸਿਖਲਾਈਆਂ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਚਲਾਉਂਦੇ ਰਹਿੰਦੇ ਹੋ?
ਹਾਂਜੀ, ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਜਿਹੜੀ ਹੈ ਨਿਯਮਿਤ ਤੌਰ 'ਤੇ ਜਿਹੜੀ ਹੈਗੀ ਹੈ ਡੇਅਰੀ ਫਾਰਮਿੰਗ ਦੀ ਹੋ ਗਈ, ਪੋਲਟਰੀ ਫਾਰਮਿੰਗ ਦੀ ਹੋ ਗਈ, ਇਸ ਲਈ ਬੱਕਰੀ ਪਾਲਣ ਹੋ ਗਿਆ, ਸੂਰ ਪਾਲਣ ਹੋ ਗਿਆ, ਉਸ ਤੋਂ ਇਲਾਵਾ ਖੁੰਬਾਂ ਦੀ ਕਾਸ਼ਤ ਹੋ ਗਈ, ਸ਼ਹਿਦ ਦੀ ਮੱਖੀਆਂ ਬਾਰੇ ਜਿਹੜੀ ਹੈਗੀ ਹੈ।
ਇਹ ਫਿਰ ਕਿਵੇਂ ਪਤਾ ਲੱਗਦਾ ਸਾਡੇ ਕਿਸਾਨਾਂ ਨੂੰ ਵੀ ਸਿਖਲਾਈ ਚੱਲਣ ਡਈ ਏ? ਦੇਖੋ, ਹਰ ਜ਼ਿਲ੍ਹੇ 'ਚ ਕ੍ਰਿਸ਼ੀ ਵਿਗਿਆਨ ਕੇਂਦਰ ਹੈਗਾ, ਬੜੀ ਵਧੀਆ ਗੱਲ ਹੈ ਕਿ ਆਪਾਂ ਉੱਥੇ ਜਾ ਕੇ ਸਿਖਲਾਈ ਲੈ ਸਕਦੇ ਹਾਂ। ਆਮ ਕਿਸਾਨ ਨੂੰ ਕਿਵੇਂ ਪਤਾ ਲੱਗੇ ਵੀ ਸਿਖਲਾਈ ਚੱਲਣੀ ਤੇ ਮੈਂ ਜਾ ਕੇ ਉੱਥੇ ਆਪਣਾ ਨਾਂ ਲਿਖਾਵਾਂ?
ਬਿਲਕੁਲ ਜੀ, ਇਹਦੇ ਵਿੱਚ ਹੁੰਦਾ ਵੀ ਸਾਡੇ ਕੋਲ ਫਾਰਮਰ ਆਪ ਆ ਕੇ ਸੰਪਰਕ ਕਰਦਾ ਹੈਗਾ ਅਤੇ ਸਾਡੇ ਕੋਲ ਉਹ WhatsApp group ਵੀ ਹੁੰਦੇ ਹੈਗੇ ਆ ਅਤੇ ਈਵਨ ਕਿ ਜਿਹੜਾ ਯੂਨੀਵਰਸਿਟੀ ਦਾ ਜਿਹੜਾ ਮੈਗਜ਼ੀਨ ਆਉਂਦਾ ਹੈਗਾ ਉਹਦੇ ਵਿੱਚ ਵੀ ਜਿਹੜੀ ਹੈਗੀ ਚੰਗੀ ਖੇਤੀ ਆਉਂਦਾ ਹੈਗਾ, ਉਹਦੇ ਵਿੱਚ ਵੀ ਜਿਹੜੀ ਹਰ ਮਹੀਨੇ ਆਉਂਦਾ ਅਤੇ ਉਹਦੇ ਵਿੱਚ ਇਹਦੇ ਬਾਰੇ ਜਿਹੜਾ ਹੈਗਾ ਦੱਸਿਆ ਜਾਂਦਾ ਹੈਗਾ।
ਉਹ ਚੰਗੀ ਖੇਤੀ, ਇਹ ਹਰ ਮਹੀਨੇ ਆਉਂਦਾ? ਕਿਹੜੇ ਵਾਰ ਕਿਹੜੀ ਟ੍ਰੇਨਿੰਗ ਲੱਗਣੀ ਹੈ ਤੇ ਉਸ
ਹਾਂ, ਉਹਦੀ ਡੇਟ ਵੀ ਫਿਕਸ ਹੁੰਦੀ ਹੈਗੀ ਹੈ। ਤਾਂ ਉਹਦੇ ਵਿੱਚ ਸਾਲ ਦੇ ਵਿੱਚ ਜਦੋਂ ਇੱਕ ਸਾਡੀ ਸਾਇੰਟੀਫਿਕ ਐਡਵਾਈਜ਼ਰੀ ਕਮੇਟੀ ਮੀਟਿੰਗ ਹੁੰਦੀ ਹੈਗੀ ਆ, ਉਹਦੇ ਵਿੱਚ ਮਹਿਕਮੇ ਦੇ।
ਅੱਛਾ, ਇਹਦਾ ਕੋਈ ਪੈਸਾ ਵੀ ਲੱਗਦਾ?
ਨਹੀਂ ਜੀ, ਇਹਦੇ ਵਿੱਚ ਜਿਹੜੀ ਹੈਗੀ ਹੈ ਟੋਕਨ ਮਨੀ ਲੈਂਦੇ ਹੈਗੇ ਆ ਅਤੇ ਉਹਦੇ ਵਿੱਚ ਜਿਹੜੀ ਹੈਗੀ ਆ ਮੇਲ ਕੈਂਡੀਡੇਟ ਤੋਂ ਅਸੀਂ 100 ਰੁਪਇਆ ਲੈਂਦੇ ਹੈਗੇ ਹਾਂ ਅਤੇ ਜਿਹੜੀ ਆਪਣੀਆਂ ਬੀਬੀਆਂ ਹੈਗੀਆਂ, ਭੈਣਾਂ ਹੈਗੀਆਂ, ਉਹਨਾਂ ਕੋਲੋਂ ਅਸੀਂ 50 ਰੁਪਏ ਜਿਹੜੀ ਹੈਗੀ ਆ ਫੀਸ ਜਿਹੜੀ ਹੈਗੀ ਆ।
ਇਹ ਇੱਕ ਦਿਨ ਦੀ?
ਨਹੀਂ, ਆਹ ਟ੍ਰੇਨਿੰਗ ਦੀ ਹਫਤੇ ਦੀ ਜਾਂ 10 ਦਿਨ ਦੀ ਟ੍ਰੇਨਿੰਗ ਹੈਗੀ ਆ, ਉਹਦੀ ਅਸੀਂ ਜਿਹੜੀ ਹੈਗੀ ਆ ਫੀਸ ਲੈਂਦੇ ਹੈਗੇ ਹਾਂ।
ਸੋ ਇਹ ਜਿਹੜਾ ਖੇਤ ਦਿਵਸ ਹੈ, ਦੇਖੋ ਇਹ ਵੀ ਆਪਾਂ ਨੂੰ ਜਾਣਕਾਰੀ ਮਿਲੀ ਹੈ ਕਿ ਆਪਾਂ ਸਿਖਲਾਈ ਵੀ ਲੈ ਸਕਦੇ ਹਾਂ। ਅੱਜ ਕੱਲ੍ਹ ਖੇਤੀ ਰਲਗੱਡ ਸਹਾਇਕ ਧੰਦੇ ਬਹੁਤ ਨੇ, ਚਾਹੇ ਗੋਟਰੀ ਹੈ, ਚਾਹੇ ਪੋਲਟਰੀ ਹੈ, ਚਾਹੇ ਫਿਸ਼ਰੀ ਹੈ ਤੇ ਚਾਹੇ ਮਧੂਮੱਖੀ ਪਾਲਣ ਹੈ ਤੇ ਚਾਹੇ ਡੇਅਰੀ ਹੈ। ਇਹ ਕੰਮ ਆਪਾਂ ਨੂੰ ਕਰਨਾ ਚਾਹੀਦਾ। ਜਿਹੜੇ ਇੱਥੇ ਸਿੱਖਿਆਰਥੀ ਆਏ ਨੇ ਉਹਨਾਂ ਨੂੰ ਵੀ ਗੱਲ ਕਰਨੀ ਆ, ਨਾਲ ਦੇ ਨਾਲ ਅਸੀਂ ਕਣਕ ਬਾਰੇ ਵੀ ਗੱਲਾਂ ਕਰਨੀ ਹੈ।
ਹਾਂਜੀ ਭੈਣ ਜੀ, ਤੁਸੀਂ ਕਿੱਥੋਂ ਆਏ ਹੋ?
ਨਾਰੂ ਨੰਗਲ।
ਇਹ ਲਾਗੇ ਪਿੰਡ ਇੱਥੇ?
ਨਹੀਂ, ਹੁਸ਼ਿਆਰਪੁਰ ਥੋੜ੍ਹਾ ਹੈਗਾ 10 ਕਿਲੋਮੀਟਰ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਸਿਖਲਾਈ ਲੈਣ ਆਏ ਹੋ, ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਆਏ ਹੋ ਇੱਥੇ?
ਨਹੀਂ ਸਰ, ਪਹਿਲੀ ਵਾਰੀ ਆਏ।
ਅੱਛਾ, ਕੀ ਸਿੱਖਿਆ ਫਿਰ ਇੱਥੇ?
ਅਸੀਂ ਇੱਥੇ ਪਸ਼ੂਆਂ ਬਾਰੇ ਸਿੱਖਿਆ, ਜਾਣੀ ਕਿ ਉਹਨਾਂ ਦੀ ਸਾਂਭ ਸੰਭਾਲ ਕਰਨੀ, ਵੀ ਉਹਨਾਂ ਨੂੰ ਖਲ ਵਗੈਰਾ ਕਿੱਦਾਂ ਪਾਣੀ ਆ, ਸਾਰੇ ਇੱਦਾਂ ਨੌਲੇਜ।
ਪਹਿਲਾਂ ਵੀ ਤੁਸੀਂ ਪਸ਼ੂ ਰੱਖੇ ਹੈ?
ਹਾਂਜੀ, ਪਸ਼ੂ ਰੱਖੇ ਹੋਏ।
ਤੇ ਕਿੰਨੇ ਕੁ ਪਸ਼ੂ ਰੱਖੇ?
ਹੁਣ ਤਾਂ ਇਸ ਟਾਈਮ 3 ਪਸ਼ੂ ਹੈ ਸਾਡੇ।
ਅੱਛਾ, ਮੱਝਾਂ ਹੀ ਨੇ?
ਹਾਂਜੀ, ਮੱਝਾਂ ਹੀ ਨੇ।
ਤੇ ਦੁੱਧ ਫਿਰ ਲੋਕਲ ਹੀ ਪਾ ਛੱਡਦੇ ਹੋ?
ਨਹੀਂ, ਲੋਕਲ ਹੀ ਪਿੰਡ ਜਿੱਦਾਂ ਘਰਾਂ ਦੇ ਵਿੱਚੋਂ ਲੈ ਜਾਂਦੇ ਆ ਨਾ ਬਸ।
ਹੁਣ ਕੰਮ ਨੂੰ ਵਧਾਉਣ ਦੀ ਤੁਹਾਡੀ ਸੋਚ ਹੈ, ਹਨਾ?
ਹਾਂਜੀ ਹਾਂਜੀ, ਵਧਾਉਣ ਦੀ ਸੋਚ ਹੈ, ਇਸ ਕਰਕੇ ਟ੍ਰੇਨ।
ਮਤਲਬ ਕਿ ਸਿਖਲਾਈ ਦੇ ਨਾਲ ਬੰਦੇ ਨੂੰ ਪਤਾ ਲੱਗਦਾ ਕਿ ਮੈਂ ਫੀਡ ਕਿੰਨੀ ਪਾਣੀ ਹੈ, ਕੋਈ ਹੈ ਨਾ ਸਮੱਸਿਆ। ਤੁਸੀਂ ਭੈਣ ਜੀ ਪਹਿਲਾਂ ਵੀ ਕੰਮ ਕਰਦੇ ਹੋ ਕਿ ਨਵਾਂ ਕੰਮ ਸ਼ੁਰੂ ਕਰਨਾ?
ਨਹੀਂ, ਪਹਿਲਾਂ ਹੀ ਸਾਡਾ ਖੇਤੀ ਦਾ ਵੀ ਕੰਮ ਹੈਗਾ, ਪਸ਼ੂ ਵੀ ਰੱਖੇ ਹੋਏ ਨੇ।
ਖੇਤੀ ਕਿੰਨੀ ਕੁ ਕਰਦੇ ਹੋ?
12 ਏਕੜ ਦੀ ਜੀ।
ਦੋਵੇਂ ਤੁਸੀਂ ਮੀਆਂ ਬੀਬੀ ਆਏ ਹੋ ਟ੍ਰੇਨਿੰਗ ਲੈਣ ਵਾਸਤੇ, ਤੇ ਬੜੀ ਵਧਾਈ ਦੀ ਗੱਲ ਹੈ, ਚੰਗੀ ਗੱਲ ਹੈ।
ਹਾਂਜੀ ਹਾਂਜੀ ਸਰ, ਹਾਂਜੀ।
ਇਹ ਜਿਹੜੇ ਦੇਖੋ, ਜਦੋਂ ਆਪਾਂ ਪਰਿਵਾਰ ਦੇ ਤੌਰ 'ਤੇ ਤੁਰਨੇ ਆ ਤੇ ਫਿਰ ਜ਼ਿਆਦਾ ਵਧੀਆ ਨਤੀਜੇ ਮਿਲਦੇ ਆ। ਆਪਾਂ ਹੋਰ ਕਿਸਾਨਾਂ ਨਾਲ ਵੀ ਗੱਲਾਂ ਕਰ ਰਹੇ ਹਾਂ। ਹਾਂਜੀ ਬਾਈ, ਕੀ ਨਾਂ ਆਪਣਾ?
ਵਰਿੰਦਰ ਸਿੰਘ ਜੀ।
ਵਰਿੰਦਰ ਸਿੰਘ, ਕਿਹੜਾ ਪਿੰਡ ਆਪਣਾ?
ਜੀਵਨਪੁਰ ਜੱਟਾਂ ਜੀ।
ਅੱਛਾ, ਕਿੰਨੀ ਕੁ ਦੂਰ ਪਿੰਡ ਇੱਥੇ?
ਇੱਥੋਂ ਹੈਗਾ ਜੀ 10 ਕਿਲੋਮੀਟਰ ਹੈਗਾ ਜੀ।
ਤੁਸੀਂ ਵੀ ਸਿਖਲਾਈ ਲੈਣ ਆਏ ਹੋ?
ਹਾਂਜੀ, ਸਿਖਲਾਈ ਲੈਣ ਆਇਆ ਜੀ।
ਅੱਛਾ, KVK Bahowal ਚ। ਅੱਛਾ ਅੱਛਾ, ਹੁਣ ਇਹ ਦੱਸੋ ਕਿ ਤੁਸੀਂ ਕਣਕ ਬੀਜੀ, ਕਦੋਂ ਬੀਜੀ, ਕਿਹੜੀ ਵੈਰਾਈਟੀ ਬੀਜੀ?
ਹਾਂਜੀ। ਕਣਕ 303 ਵੈਰਾਈਟੀ ਬੀਜੀ ਹੈ ਜੀ, ਇੱਕ 726 ਬੀਜੀ ਹੈ ਅਤੇ ਇੱਕ 826 ਵੀ ਬੀਜੀ ਹੈ।
ਅੱਛਾ,
ਹਾਂਜੀ
ਤੇ ਜੇ ਅਸੀਂ ਗੱਲ ਕਰੀਏ ਇਸ ਵਕਤ ਜੋ ਸਥਿਤੀ, ਜਿਸ ਤਰ੍ਹਾਂ ਡਾਕਟਰ ਗੁਰਪ੍ਰਤਾਪ ਜੀ ਦੱਸਣ ਡੇ ਸੀ ਵੀ ਕਈ ਵਾਰੀ ਪੀਲੀ ਪੈ ਜਾਂਦੀ ਹੈ ਜਾਂ ਹੋਰ ਸਮੱਸਿਆ ਆਉਂਦੀ, ਕੋਈ ਅੱਜ ਦੀ ਕੋਈ ਸਮੱਸਿਆ ਹੈ ਇਸ ਵਕਤ?
ਹਾਂਜੀ। ਨਹੀਂ, ਇਸ ਵੇਲੇ ਤਾਂ ਸਹੀ ਹੈ ਜੀ, ਬਿਲਕੁਲ ਐਨ ਠੀਕ ਹੈ ਕਣਕ।
ਤੇ ਕਣਕ ਦੀ ਬਿਜਾਈ ਤੁਸੀਂ ਝੋਨੇ ਤੋਂ ਬਾਅਦ ਕੀਤੀ ਹੋਏਗੀ, ਤੇ ਪਰਾਲੀ ਨੂੰ ਕਿੱਦਾਂ ਕੀਤਾ ਫਿਰ?
ਹਾਂਜੀ, ਝੋਨੇ ਤੋਂ ਬਾਅਦ ਹੀ ਕੀਤੀ ਹੈ ਜੀ। ਪਰਾਲੀ ਜੀ ਵਿੱਚੇ ਸੁਪਰ ਸੀਡਰ ਨਾਲ ਆਪਣੇ ਵਿੱਚੇ ਕਰਦੇ ਜੀ ਆਪਾਂ, 6 ਸਾਲ ਹੋ ਗਏ ਸਾਨੂੰ ਜੀ। ਪਹਿਲਾਂ ਆਪਣੇ ਕੋਲ ਰੋਟਾਵੀਟਰ ਨਾਲ ਕਰਦੇ ਸੀਗੇ, ਰੋਟਾਵੀਟਰ ਨਾਲ, ਹੁਣ ਸੁਪਰ ਸੀਡਰ ਹੈ ਜੀ, ਉਹਨਾਂ ਕਰਦੇ ਹਾਂ।
ਕੋਈ ਸੁਪਰ ਸੀਡ ਤੋਂ ਬਾਅਦ ਜਦੋਂ ਕਣਕ ਬੀਜਣੇ ਆ, ਕਈ ਕਿਸਾਨ ਕਹਿੰਦੇ ਨੇ ਕਿ ਸੁਪਰ ਸੀਡ ਤੋਂ ਬਾਅਦ ਸੁੰਡੀ ਦਾ ਅਟੈਕ ਜਾਂ ਚੂਹੇ ਦਾ ਅਟੈਕ ਕਈ ਵਾਰੀ ਦੇਖਣ 'ਚ ਆਇਆ, ਕੀ ਤੁਹਾਡੇ ਕੋਈ ਸਮੱਸਿਆ ਨਹੀਂ ਆਈ
ਹਾਂਜੀ, ਸਾਡੇ ਸਰ ਥੋੜ੍ਹੀ ਸੇਕ ਦੀ ਪ੍ਰੋਬਲਮ ਆਉਂਦੀ ਸੀਗੀ।
ਹਾਂਜੀ, ਉਹਦਾ ਫਿਰ ਹੱਲ ਕੀ ਕੀਤਾ ਤੁਸੀਂ?
ਹਾਂਜੀ। ਹੱਲ ਜਿੱਦਾਂ ਸੇਂਕ ਵਾਲੀ ਆਪਾਂ ਦਵਾਈ ਪਾਉਂਦੇ, ਉਹਦੇ ਨਾਲ ਸੈੱਲ ਸੈੱਟ ਹੋ ਜਾਂਦੀ ਜੀ। ਹਾਂਜੀ।
ਇਹ ਸੁਪਰ ਸੀਡ ਤੋਂ ਬਾਅਦ ਹੀ ਆਉਂਦੀ
ਨਹੀਂ, ਜਿੱਦਾਂ ਪਰਾਲੀ ਵਾਲੀ ਦੇ ਵਿੱਚ ਥੋੜ੍ਹੀ ਆਉਂਦੀ ਆ। ਹਾਂ, ਸਾਡੇ ਜਿੱਦਾਂ ਜ਼ਮੀਨ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਹੈ ਜੀ।
ਹੈ? ਡਾਕਟਰ ਗੁਰਪ੍ਰਤਾਪ ਜੀ, ਇਹ ਸਵਾਲ ਮੈਂ ਤੁਹਾਨੂੰ ਕਰਨਾ ਚਾਹੁੰਦਾ ਸੀ ਵੀ ਇਹ ਜਿਹੜੀ ਸਮੱਸਿਆ ਹੈ ਨਾ, ਖਾਸ ਤੌਰ 'ਤੇ ਜੇ ਪਰਾਲੀ ਜ਼ਮੀਨ 'ਚ ਵਾਹੁੰਦੇ ਹਾਂ, ਕਿਤੇ ਕਿਤੇ ਇਹ ਸਮੱਸਿਆ ਜ਼ਿਮੀਂਦਾਰਾਂ ਨੂੰ ਝੱਲਣੀ ਪਈ ਹੈ, ਭਾਵੇਂ ਮੌਸਮ ਦੇ ਪ੍ਰਭਾਵ ਕਰਕੇ ਹੋ ਸਕਦਾ ਹੋਵੇ, ਤੁਸੀਂ ਮਾਹਿਰ ਹੋ, ਤੁਸੀਂ ਬਿਹਤਰ ਦੱਸ ਸਕਦੇ ਹੋ। ਸੁੰਡੀ ਦਾ ਔਰ ਕਈ ਜਗ੍ਹਾ ਸਿਉਂਕ ਦਾ ਹਮਲਾ ਵੀ ਜਿਹੜਾ ਉਹ ਕਿਤੇ ਕਿਤੇ ਨਜ਼ਰ ਆਉਣ ਡਿਆ। ਉਹਨਾਂ ਹਾਲਤਾਂ 'ਚ ਕਿਸਾਨ ਨੂੰ ਕੀ ਧਿਆਨ ਦੇਣਾ ਚਾਹੀਦਾ?
ਜਦੋਂ ਆਪਾਂ ਜਿਹੜੇ ਬੂਟੇ ਹੁੰਦੇ ਉਹਦੇ ਥੱਲੇ ਗੁਲਾਬੀ ਸੁੰਡੀ ਹੁੰਦੀ ਹੈ, ਜਦੋਂ ਸਾਡੇ ਮਾਹਰ ਦੱਸਣਗੇ ਕਿ ਆਹ ਸਪਰੇਅ ਕਰਨੀ ਹੈ, ਇਸ ਤਰੀਕੇ ਨਾਲ ਉਹਦੀ ਰੋਕਥਾਮ ਕਰਨੀ ਹੈ, ਉਹਦੇ ਮੁਤਾਬਕ ਫਿਰ ਆਪਾਂ ਉਹਦਾ ਗੁਲਾਬੀ ਸੁੰਡੀ ਦੀ ਰੋਕਥਾਮ ਕਰਨੀ ਹੈ। ਬਾਕੀ ਇਹ ਹੁੰਦਾ ਜਿੱਥੇ ਪਰਾਲੀ ਵਿੱਚ ਵਾਹੀ ਹੈਗੀ ਹੈ, ਉੱਥੇ ਆਪਾਂ ਜਿਹੜੀ ਖਾਦ ਦੀ ਗੱਲ ਕਰਦੇ ਹਾਂ, ਉੱਥੇ ਥੋੜ੍ਹੀ ਬਹੁਤੀ ਖਾਦ ਆਪਾਂ ਵੱਧ ਪਾਣੀ ਹੁੰਦੀ ਹੈ ਕਿ ਜਿਨ੍ਹਾਂ ਵਿੱਚ ਆਪਾਂ ਪਰਾਲੀ ਵਿੱਚ ਵਾਹੁੰਦੇ ਹਾਂ ਅਤੇ ਜਿਹੜੇ ਜੀਵਾਣੂ ਪਰਾਲੀ ਦੇ ਹੁੰਦੇ ਆ, ਉਹ ਜਿਹੜਾ ਯੂਰੀਏ ਨੂੰ ਉਹਨਾਂ ਦੀ ਇੱਕ ਖੁਰਾਕ ਹੁੰਦੀ ਹੈ, ਉਹ ਲੈ ਲੈਂਦੇ, ਫਿਰ ਹੌਲੀ ਹੌਲੀ ਕਰਦੇ ਤਾਂ ਉਹਨਾਂ ਜ਼ਮੀਨਾਂ ਵਿੱਚ ਕਈ ਵਾਰੀ ਘਾਟ ਆਉਣ ਦੀ ਗੱਲ ਹੁੰਦੀ ਹੈ। ਇਸ ਲਈ ਉਹਦੇ ਵਿੱਚ
ਪਰ ਡਾਕਟਰ ਸਾਹਿਬ, ਇੱਕ ਪਾਸੇ ਆਪਾਂ ਕਹਿੰਦੇ ਹਾਂ ਜਿੱਥੇ ਪਰਾਲੀ ਜ਼ਮੀਨ 'ਚ ਵਾਹੁੰਦੇ ਹਾਂ ਉੱਥੇ ਖਾਦਾਂ ਦਾ ਖਰਚਾ ਘਟਦਾ ਹੈ, ਤੁਸੀਂ ਕਹਿੰਦੇ ਵੱਧ ਪਾਉਣੀ ਚਾਹੀਦੀ ਹੈ।
ਉਹ ਸਰ ਇੱਦਾਂ ਕਿ ਜਦੋਂ ਆਪਾਂ ਕਹਿੰਦੇ ਪਰਾਲੀ ਅਗਰ ਲਗਾਤਾਰ ਹੀ ਆਪਾਂ ਵਿੱਚ ਵਾਹੁੰਦੇ ਰਹਿੰਦੇ ਹਾਂ, ਫਿਰ ਜ਼ਰੂਰ ਆਪਾਂ ਗੱਲ ਕਰਦੇ ਕਿ ਉਹ ਆਪਾਂ ਨੂੰ ਖਾਦ ਘਟਾ ਲੈਣੀ ਚਾਹੀਦੀ ਹੈਗੀ ਹੈ। ਜਦੋਂ ਆਪਾਂ ਸ਼ੁਰੂਆਤ ਕਰਦੇ ਇੱਕ ਵਾਰੀ, ਫਿਰ ਕਈ ਵਾਰੀ ਹੁੰਦਾ ਹੈ ਕਿ ਸ਼ੁਰੂਆਤ ਵਿੱਚ ਜਦੋਂ ਆਪਾਂ ਪਰਾਲੀ ਵਿੱਚ ਵਾਹੀ ਹੈਗੀ ਹੈ ਤਾਂ ਉਹ ਘਾਟ ਆਉਂਦੀ, ਉਹ ਆਪਾਂ ਦੇਖ ਲੈਣੀ ਹੈ ਕਿ ਉਹਦੇ ਕਰਕੇ ਫਿਰ ਆਪਾਂ ਨੇ ਉਹਨਾਂ ਖੇਤਾਂ ਵਿੱਚ ਖਾਦ ਪਾ ਦੇਣੀ ਹੈ।
ਔਰ ਆਮ ਤੌਰ 'ਤੇ ਕਿਸਾਨਾਂ ਨੇ ਕੀ ਵਰਤੋਂ ਕਰਕੇ ਪਰਾਲੀ ਨੂੰ ਜ਼ਮੀਨ 'ਚ ਵਾਹਿਆ?
ਜਿੱਦਾਂ ਆਪਾਂ ਗੱਲ ਕਰਦੇ ਹੈਗੇ ਕਿ ਮੇਨ ਤਾਂ ਸੁਪਰ ਸੀਡਰ 'ਤੇ ਚੱਲਦਾ, ਸਰਫੇਸ ਸੀਡਿੰਗ 'ਤੇ ਬਹੁਤ ਜ਼ਿਆਦਾ ਜ਼ਿਮੀਂਦਾਰਾਂ ਨੇ ਕੀਤਾ ਹੈਗਾ। ਜਿੱਦਾਂ ਜ਼ਿਮੀਂਦਾਰ ਭਰਾ ਦੱਸਦੇ ਸੀਗੇ ਕਿ ਸਾਡੇ ਨਾਲ ਹੈ, ਉਹਨਾਂ ਨੇ ਸਰਫੇਸ ਸੀਡਿੰਗ ਨਾਲ ਬਿਜਾਈ ਕੀਤੀ ਹੈ, ਉਹਦੇ ਨਤੀਜੇ ਬਹੁਤ ਹੈ, ਖਰਚਾ ਘੱਟ ਹੈਗਾ।
ਸਰਫੇਸ ਸੀਡਿੰਗ ਵਾਲੇ ਕਿਹੜੇ ਕਿਸਾਨ ਨੇ ਇੱਥੇ? ਕੀ ਆਪਣਾ ਨਾਮ ਦੁਬਾਰਾ ਦੱਸ ਦਿਓ।
ਮੇਰਾ ਕਮਲ ਹੈ ਜੀ।
ਕਮਲ।
ਹਾਂਜੀ, ਗੜ੍ਹਸ਼ੰਕਰ ਤੋਂ ਜੀ।
ਅੱਛਾ ਕਮਲ ਜੀ, ਇਹ ਸਰਫੇਸ ਸੀਡਿੰਗ ਦਾ ਜ਼ਿਕਰ ਕੀਤਾ ਔਰ ਮੈਂ ਸਮਝਦਾ ਕਿ ਇਸ ਤਕਨੀਕ ਬਾਰੇ ਕੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਰਫੇਸ ਸੀਡਿੰਗ ਦੀ ਮਸ਼ੀਨ ਵੀ ਇੱਕ ਸਾਡੇ ਕਿਸਾਨਾਂ ਵਾਸਤੇ ਉਪਲਬਧ ਕਰਾਈ ਸੀਗੀ। ਇਹ ਟੈਕਨੀਕ ਹੈ ਕਿ ਤੁਸੀਂ ਕਿਵੇਂ ਇਹਦਾ ਇਸਤੇਮਾਲ ਕਿਵੇਂ ਕਿਵੇਂ ਤੁਸੀਂ ਕਣਕ ਦੀ ਬਿਜਾਈ ਕੀਤੀ?
ਮੈਂ ਪਹਿਲਾਂ ਤਾਂ ਜੀ ਜਿਹੜੀ ਪਰਾਲੀ ਸੀ, ਕੰਬਾਈਨ ਨਾਲ ਝੋਨਾ ਕਟਾ ਕੇ ਉਹਨੂੰ ਕਟਰ ਮਾਰਤਾ ਜੀ। ਕਟਰ ਦੇ ਨਾਲ ਉਹ ਸਾਡੇ ਉੱਥੇ ਏਰੀਏ 'ਚ ਹੈ ਜੀ, ਉਹ ਬੈਲਰ ਹੈ ਉਹਨਾਂ ਕੋਲ, ਉਹਨਾਂ ਨੇ ਗੱਠਾਂ ਬਣਾ ਕੇ ਉਹ ਆਪੇ ਹੀ ਲੈ ਜਾਂਦੇ ਆ ਜੀ ਟਰਾਲੀ 'ਚ ਆਪਣੀ 'ਚ। ਅਤੇ ਉਸ ਤੋਂ ਬਾਅਦ ਮੈਂ ਖੇਤਾਂ ਦੀ ਦੋ ਵਾਰੀ ਵਹਾਈ ਕੀਤੀ ਜੀ ਟਿੱਲਰਾਂ ਨਾਲ ਜੀ, ਅਤੇ ਫਿਰ ਸੁਹਾਗਾ ਮਾਰ ਕੇ, ਫਿਰ ਛੱਟਾ ਮਾਰ ਕੇ ਸਰਫੇਸ ਸੀਡਿੰਗ ਉਹਦੇ ਨਾਲ ਜੀ, ਫਿਰ ਆਪਣਾ ਦੋ ਵਾਰੀ ਫਿਰ ਉਹਨਾਂ ਨੂੰ ਵਾਹ ਕੇ ਫਿਰ ਸੁਹਾਗਾ ਮਾਰਤਾ ਜੀ, ਅਤੇ ਉਹ ਕੰਪਲੀਟ ਹੋ ਗਿਆ ਜੀ ਮੇਰਾ ਸਰਫੇਸ ਸੀਡਿੰਗ ਦਾ।
ਹੋਰ ਕਿਸਾਨ ਵੀ ਇੱਥੇ ਆਏ ਨੇ ਜਿਹੜੇ ਕਿ ਡਿਵਰਸੀਫਿਕੇਸ਼ਨ ਦੀ ਖੇਤੀ ਕਰਦੇ। ਜ਼ਿਲ੍ਹਾ ਹੁਸ਼ਿਆਰਪੁਰ ਖੇਤੀ ਵਿਭਿੰਨਤਾ 'ਚ ਬੜਾ ਅਗਾਂਹ ਵਧੂ ਜ਼ਿਲ੍ਹਾ ਹੈਗਾ। ਹਾਂਜੀ, ਆਓ ਜੀ ਲਾਗੇ ਤੁਸੀਂ। ਸਿੰਘ ਸਾਹਿਬ, ਕੀ ਆਪਣਾ ਨਾਂ ਹੈ ਤੇ ਕਿੱਥੋਂ ਤੁਸੀਂ ਆਏ ਹੋ?
ਮੇਰਾ ਨਾਮ ਬਲਦੇਵ ਸਿੰਘ, ਪਿੰਡ ਮੇਰਾ ਬੋਹਣ ਹੈ ਜੀ। ਅਸੀਂ 10 ਕੁ ਏਕੜ ਕਣਕ ਬੀਜੀ ਦੀ ਹੈਗੀ ਜੀ। ਗਾਜਰਾਂ ਪਹਿਲਾਂ ਬੀਜੀ ਦੀ ਹੈ, ਗਾਜਰਾਂ ਦੇ ਵੱਢ ਅਸੀਂ ਫੇਰ ਕਣਕ ਬੀਜੀ ਦੀ ਹੈ ਜੀ।
ਝੋਨਾ ਨਹੀਂ ਲਾਉਂਦੇ?
ਨਹੀਂ, ਝੋਨਾ ਨਹੀਂ ਅਸੀਂ ਲਾਈਦਾ ਹੈ। ਹਾਂਜੀ।
ਤੇ ਸਾਉਣੀ 'ਚ ਕੀ ਬੀਜਦੇ ਹੋ ਫਿਰ?
ਇਹ ਅਸੀਂ ਆਹ ਗਾਜਰਾਂ ਹੀ ਬੀਜੀ ਦੀਆਂ ਹੈਗੀਆਂ। ਪਹਿਲਾਂ ਸਾਨਵੇਂ ਰੱਖੀ ਦੇ ਖੇਤ ਹੈਗਾ ਅਤੇ ਅਗਸਤ ਦੇ 15 ਅਗਸਤ ਤੋਂ ਬਾਅਦ ਅਸੀਂ ਗਾਜਰ ਦੀ ਸਾਡੀ ਬਿਜਾਈ ਸ਼ੁਰੂ ਹੋ ਜਾਂਦੀ ਆ।
ਅੱਛਾ, ਯਾਨੀ ਕਿ ਤੁਸੀਂ ਕਣਕ ਦੀ ਵਾਢੀ ਤੋਂ ਬਾਅਦ ਖੇਤ ਵਿਹਲੇ ਰੱਖਦੇ ਹੋ ਫਿਰ?
ਵਿਹਲੇ ਰੱਖਦੇ, ਹਾਂਜੀ ਹਾਂਜੀ। ਵਿੱਚ ਹੀ ਨਾੜ ਵਿੱਚ ਹੀ ਵਹਾਈ ਕਰ ਦਈਦੀ ਆ, ਦੇਸੀ ਢੇਰ ਵੀ ਪਾਈਦਾ ਹੈਗਾ। ਉਹ ਤੋਂ ਬਾਅਦ ਸਾਨਵੇਂ 15 ਅਗਸਤ ਤੋਂ ਬਾਅਦ ਅਸੀਂ ਸਾਡੀ ਗਾਜਰ ਦੀ ਲਵਾਈ ਸ਼ੁਰੂ ਹੋ ਜਾਂਦੀ ਹੈਗੀ। ਤਕਰੀਬਨ ਸਾਡੇ ਆਪਣੇ ਅਕਤੂਬਰ ਦੇ ਲਾਸਟ ਜਾਂ ਨਵੰਬਰ ਦੇ ਸ਼ੁਰੂ ਵਿੱਚ ਗਾਜਰ ਦੀ ਪਟਾਈ ਸ਼ੁਰੂ ਹੋ ਜਾਂਦੀ ਆ ਔਰ ਕਣਕ ਬੀਜਣ ਤੋਂ ਪਹਿਲਾਂ ਹੀ ਸਾਡੀ ਯਾਨੀ ਕਿ ਗਾਜਰ ਦੀ ਖੇਤੀ ਤਕਰੀਬਨ ਖਤਮ ਹੋ ਜਾਂਦੀ, ਖੇਤ ਖਾਲੀ ਹੋ ਜਾਂਦੇ।
ਡਾਕਟਰ ਗੁਰਪ੍ਰੀਤ ਦੇਵ ਜੀ, ਹੁਣ ਇਸ ਵਕਤ ਜੋ ਗੱਲ ਨਦੀਨਾਂ ਦੀ ਆਪਾਂ ਜੇ ਕਰ ਲਈਏ, ਕਿਉਂਕਿ ਕਾਫੀ ਕਿਸਾਨ ਹੁਣ ਨਦੀਨ ਨਾਸ਼ਕਾਂ ਦੀ ਸਪਰੇਅ ਬਾਰੇ, ਨਦੀਨਾਂ ਦੀ ਰੋਕਥਾਮ ਬਾਰੇ ਬੜੇ ਸੋਚ ਵਿਚਾਰ ਕਰਦੇ ਹੋਣਗੇ, ਕੀ ਪਾਣਾ, ਕਿੱਦਾਂ ਮੈਂ ਉਪਰਾਲੇ ਕਰਾਂ। ਤੁਸੀਂ ਮਾਹਿਰ ਔਰ ਖੇਤ ਦਿਵਸ 'ਚ ਸਾਡੇ ਕਿਸਾਨ ਵੀ ਆਏ ਨੇ, ਕੀ ਸਲਾਹ ਦੇਣੀ ਚਾਹੋਗੇ ਕਿਸਾਨਾਂ ਨੂੰ ਤਾਂ ਕਿ ਨਦੀਨਾਂ ਦੀ ਸਮੱਸਿਆ ਜਿਹੜੀ ਹੈ ਉਹਦਾ ਸਹੀ ਨਿਪਟਾਰਾ ਕੀਤਾ ਜਾ ਸਕੇ?
ਜਦੋਂ ਆਪਾਂ ਕਣਕ ਬੀਜਦੇ ਹਾਂ, ਕਣਕ ਦੀ ਬਿਜਾਈ ਦੇ ਨਾਲ ਹੀ 2 ਦਿਨਾਂ ਦੇ ਅੰਦਰ ਅੰਦਰ ਸਾਡੇ ਕੋਲ ਬ੍ਰੈਂਡ ਸਿਫਾਰਿਸ਼ ਕੀਤੇ, ਜਿੱਦਾਂ ਸਟੋਂਪ ਦੀ ਗੱਲ ਕਰਦੇ ਹਾਂ, ਅਗਰ ਉਹ ਵਰਤਦੇ ਹਾਂ ਤਾਂ ਆਪਾਂ 1.5 ਲੀਟਰ ਪ੍ਰਤੀ ਏਕੜ ਦੇ ਹਿਸਾਬ ਕਿਤਾਬ ਨਾਲ ਇੱਕ ਮੋਮੋਜੀ ਕੈਮੀਕਲ ਆ ਜਾਂਦਾ ਹੈਗਾ, ਬ੍ਰੈਂਡ ਹੈਗਾ, ਇੱਕ ਅਕੀਰਾ, ਨਵੇਂ ਕੈਮੀਕਲ ਆਏ, 60 ਗ੍ਰਾਮ ਪ੍ਰਤੀ ਏਕੜ ਦੀ ਸਿਫਾਰਿਸ਼ ਕਰਦੇ ਹੈਗੇ ਆ। ਇਹ ਜਿਹੜੇ ਆਪਾਂ ਰਸਾਇਣ ਵਰਤਣੇ, ਬਿਜਾਈ ਕਰਨ ਤੋਂ ਬਾਅਦ 2 ਦਿਨਾਂ ਦੇ ਅੰਦਰ ਅੰਦਰ 200 ਲੀਟਰ ਪਾਣੀ ਦੀ ਵਰਤੋਂ ਕਰਕੇ ਆਪਾਂ ਰੋਕਥਾਮ ਕਰ ਸਕਦੇ। ਇਸ ਤੋਂ ਇਲਾਵਾ ਦੋ ਕੈਮੀਕਲ ਹੋਰ ਹੈ ਸਾਡੇ ਕੋਲ, ਇੱਕ ਦਕਸ਼ ਪਲੱਸ ਹੈ, ਇੱਕ ਪਲੇਟਫਾਰਮ ਹੈਗਾ। ਪਲੇਟਫਾਰਮ ਨੂੰ ਜਦੋਂ ਆਪਾਂ ਵਰਤਣਾ ਤਾਂ 1 ਲੀਟਰ ਪ੍ਰਤੀ ਏਕੜ ਦੇ ਹਿਸਾਬ ਕਿਤਾਬ ਨਾਲ ਤੇ ਦਕਸ਼ ਨੂੰ ਆਪਾਂ ਜਿਹੜਾ ਹੈਗਾ 900 ml ਪ੍ਰਤੀ ਏਕੜ ਦੇ ਹਿਸਾਬ ਕਿਤਾਬ ਨਾਲ। ਪਰ ਇਸ ਗੱਲ ਦਾ ਖਾਸ ਖਿਆਲ ਰੱਖਣਾ, ਇਹ ਜਦੋਂ ਵਰਤਣੇ ਸੀਗੇ ਕਣਕ ਬਿਜਾਈ ਵੇਲੇ ਹੀ, ਬਿਜਾਈ ਕਰਨ ਤੋਂ ਬਾਅਦ 2 ਦਿਨਾਂ ਦੇ ਅੰਦਰ ਕਰਕੇ 200 ਲੀਟਰ ਪਾਣੀ ਲਾ ਕੇ। ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ, ਕਣਕ ਬੀਜੀ ਹੈਗੀ ਹੈ ਤੇ ਉਹ ਤੋਂ ਬਾਅਦ 35 ਦਿਨ ਹੋ ਗਏ, 45 ਦਿਨ ਹੋ ਗਏ, ਪੋਸਟ ਐਮਰਜੈਂਸ ਕੈਮੀਕਲ ਕਹਿ ਦਿੰਦੇ ਆ। ਉਹਦੇ ਵਿੱਚ ਜਿਹੜੀ ਆਪਾਂ ਸਿਫਾਰਿਸ਼ ਕਰਦੇ ਹਾਂ ਸਿੱਟੀ ਤਾਂ ਗੁੱਲੀ ਡੰਡੇ ਵਾਸਤੇ ਟੌਪਿਕ ਕੈਮੀਕਲ ਹੈਗਾ ਜਿਹੜਾ ਆਪਾਂ ਕਰ ਸਕਦੇ ਹਾਂ, 160 ਗ੍ਰਾਮ ਪ੍ਰਤੀ ਏਕੜ ਹੈਗਾ। ਐਕਸੀਐਲ ਹੈਗਾ, ਆਪਾਂ 400 ml ਪ੍ਰਤੀ ਏਕੜ ਦੀ ਸਿਫਾਰਿਸ਼ ਕਰਦੇ ਹਾਂ। ਐਕਸੀਐਲ ਵਿੱਚ ਇੱਕ ਹੋਰ ਵੀ ਗੱਲ ਹੈ ਰਸਾਇਣ ਵਿੱਚ ਕਿ ਜਿੱਥੇ ਸਿੱਟੀ ਦੇ ਨਾਲ ਬੂਈ ਦੀ ਸਮੱਸਿਆ ਆ ਜਾਂਦੀ ਹੈਗੀ ਹੈ, ਕਣਕ ਵਿੱਚ ਬਹੁਤ ਖੇਤਾਂ ਵਿੱਚ ਬੂਈ ਦੀ ਸਮੱਸਿਆ ਹੈਗੀ ਹੈ, ਉੱਥੇ ਆਪਾਂ ਐਕਸਲ ਦੀ ਵਰਤੋਂ ਕਰਕੇ ਉਹਦੀ ਬਹੁਤ ਵਧੀਆ ਤਰੀਕੇ ਨਾਲ ਰੋਕਥਾਮ ਕਰ ਸਕਦੇ। ਇਹ ਜਿਹੜੇ ਦੋਨੋਂ ਕੈਮੀਕਲ ਆਪਾਂ ਗੱਲ ਕਰ ਰਹੇ ਹੈਗੇ ਆ, ਬਿਜਾਈ ਤੋਂ ਜਿਹੜੇ ਆਪਾਂ ਹੈਗੇ ਆ 30-35 ਦਿਨਾਂ ਦੇ ਅੰਦਰ ਕਰਕੇ 150 ਲੀਟਰ ਪਾਣੀ ਦੀ ਵਰਤੋਂ ਕਰਨੀ ਹੈਗੀ ਹੈ। ਇਸ ਗੱਲ ਦਾ ਖਾਸ ਖਿਆਲ ਰੱਖਣਾ ਕਿ ਮੌਸਮ ਖੁੱਲ੍ਹਾ ਹੋਵੇ, ਹਵਾ ਨਾ ਚੱਲਦੀ ਹੋਵੇ। ਤੇ ਖਾਸ ਕਰ ਜਦੋਂ ਆਪਾਂ ਨੋਜ਼ਲ ਦੀ ਗੱਲ ਕਰਦੇ ਹੈਗੇ ਕਿ ਆਪਾਂ ਕੱਟ ਨੋਜ਼ਲ ਨਹੀਂ ਕਰਨਾ ਹੁੰਦਾ, ਤੇ ਕੱਟ ਨੋਜ਼ਲ ਦਾ ਕਈ ਵਾਰੀ ਜਦੋਂ ਆਪਾਂ ਕਿਸੇ ਆਪਣੇ ਮਜ਼ਦੂਰ ਕੋ ਕਰਾਉਂਦੇ ਹਾਂ ਤਾਂ ਮਜ਼ਦੂਰ ਕਈ ਵਾਰੀ ਕੀ ਹੁੰਦਾ, ਜਿਹੜੀ ਨੋਜ਼ਲ ਦਾ ਮੂੰਹ ਥੱਲੇ ਨੂੰ ਹੋਣਾ ਚਾਹੀਦਾ ਉਹ ਤਾਂਹ ਨੂੰ ਚੱਕ ਦਿੰਦਾ, ਤੇ ਜਿਹੜਾ ਕਾਰਗਰ ਜਿਹੜਾ ਰਸਾਇਣ ਉਹ ਵੀ ਕੰਮ ਨਹੀਂ ਕਰਦਾ। ਇਸ ਗੱਲ ਦਾ ਖਾਸ ਖਿਆਲ ਰੱਖਣਾ ਕਿ ਜਿਹੜਾ ਨੋਜ਼ਲ ਦਾ ਮੂੰਹ ਥੱਲੇ ਨੂੰ ਹੋਣਾ ਚਾਹੀਦਾ, ਨੋਜ਼ਲ ਦਾ ਮੂੰਹ ਉੱਤੇ ਨੂੰ ਹੋਣਾ ਚਾਹੀਦਾ। ਫਾਂਟ ਕਰਕੇ ਇੱਕ ਫਾਂਟ ਲੈ ਕੇ ਫਿਰ ਦੂਜੀ ਫਾਂਟਾਂ ਕਰਕੇ ਇਹਦੇ ਨਾਲ ਇੱਕ ਐਫੀਸ਼ੀਐਂਸੀ ਕੈਮੀਕਲ ਦੀ ਜ਼ਿਆਦਾ ਵਧੀਆ ਨਿਕਲ ਕੇ ਆ ਜਾਂਦੀ ਆ। ਇਹ ਤਾਂ ਰਹੀ ਸਿੱਟੀ ਵਾਲੀ ਗੱਲ। ਇਹ ਚੌੜੇ ਪੱਤੇ ਵਾਲੇ ਨਦੀਨਾਂ ਦੀ ਗੱਲ ਕਰ ਲਈਏ, ਉਹਦੇ ਵਾਸਤੇ ਤੁਸੀਂ ਦੇਖਣਾ ਬਹੁਤ ਪੁਰਾਣਾ ਕੈਮੀਕਲ 2,4-D ਹੈਗਾ, ਜਿਹੜੇ ਆਮ ਤੌਰ ਤੇ ਮੈਨਾ ਹੋ ਗਿਆ, ਬਾਥੂ ਹੋ ਗਿਆ ਤੇ ਮੈਨੀ ਹੋ ਗਿਆ, ਇਹ ਸਾਰਿਆਂ ਦੀ ਰੋਕਥਾਮ ਵਾਸਤੇ ਆਪਾਂ ਜਿਹੜਾ ਜੰਗਲੀ ਪਾਲਕ ਦੀ 2,4-D ਨੂੰ 250 ਗ੍ਰਾਮ ਪ੍ਰਤੀ ਏਕੜ ਤੇ ਆਪਾਂ 35 ਤੋਂ 45 ਦਿਨਾਂ ਦੇ ਅੰਦਰ ਅੰਦਰ 150 ਲੀਟਰ ਪਾਣੀ ਵਿੱਚ ਕਰ ਸਕਦੇ ਹਾਂ।
ਇਹ ਨੌਜਵਾਨ ਨੇ। ਮਹਾਰਾਜ, ਕਿੰਨੀ ਖੇਤੀ ਕਰਦੇ ਤੁਸੀਂ?
ਹਾਂ, 2 ਕਿੱਲਿਆਂ ਦੀ ਖੇਤੀ ਹੈ ਜੀ ਸਾਡੀ।
ਅੱਛਾ ਅੱਛਾ, ਕਿੱਥੇ?
ਹਾਂਜੀ, ਪਿੰਡ ਵੱਡਵਾਣਾ ਜੀ।
ਅੱਛਾ ਅੱਛਾ, ਕੀ ਕੀ ਬੀਜਦੇ ਹੋ?
ਮੈਂ ਸੋਇਆਬੀਨ।
ਅੱਛਾ, ਵਾਹ, ਬੱਲੇ ਬੱਲੇ, ਫਿਰ ਤੇ ਸੋਇਆਬੀਨ
ਹਾਂਜੀ, ਸੋਇਆਬੀਨ ਦੀ ਕਾਸ਼ਤ ਕਰੀ ਦੀ ਹੈ ਜੀ ਅਤੇ ਐਤਕੀ ਲਾਈ ਹੈ ਜੀ।
ਐਰਕੀ ਲਾਈ ਸੋਇਆਬੀਨ? ਕਿੰਨੀ ਲਾਈ ਜੀ?
ਐਤਕੀ 1.5 ਕਿੱਲਾ ਮੇਰਾ ਸੋਇਆਬੀਨ ਦਾ ਜੀ।
ਤੇ ਸੋਇਆਬੀਨ ਦੀ ਸ਼ੌਂਕ ਪਹਿਲੀ ਵਾਰੀ ਪਿਆ ਕਿ ਲਗਾਤਾਰ?
ਨਹੀਂ, ਮੈਨੂੰ 8-9 ਸਾਲ ਹੋ ਗਏ ਕਰਦੇ ਜੀ।
ਤੇ ਫਿਰ ਇਹ ਸੋਇਆਬੀਨ ਨੂੰ ਵੇਚਦੇ ਕਿੱਥੇ ਹੋ?
ਵੇਚਦੇ ਮੈਂ ਲੋਕਲ ਹੀ ਜਾਣੀ ਕਿ ਜੀ, ਹੈਗੇ ਵਪਾਰੀ, ਉਹਨਾਂ ਨੂੰ ਵੇਚ ਦਿੰਦਾ ਜੀ ਆਪਣੇ।
ਉਹ ਵਪਾਰੀ ਕੀ ਇਹਦਾ ਅੱਜ ਕੱਲ੍ਹ ਉਹ ਸੋਇਆਬੀਨ ਦਾ ਪਨੀਰ ਬਣਦਾ, ਦੁੱਧ ਵਗੈਰਾ ਇਹ ਵੀ ਚੱਲਦਾ?
ਹਾਂਜੀ, ਇਹ ਵੀ ਚੱਲਦਾ ਜੀ।
ਉਹ ਤੁਸੀਂ ਨਹੀਂ ਇਹ ਕੰਮ ਕਰਦੇ?
ਨਹੀਂ, ਮੈਂ ਨਹੀਂ ਜੀ, ਉਹ ਫਿਰ।
ਕਿੰਨਾ ਕੁ ਝਾੜ ਨਿਕਲ ਆਉਂਦਾ ਕਿੱਲੇ ਦਾ?
ਇਹ ਕਿੱਲੇ ਦਾ 4.5 ਤੋਂ 5 ਦੇ ਏੜ ਗੇੜ ਜੀ।
ਬਿਨਾਂ ਪਾਣੀ ਤੋਂ।
ਤੇ ਇਹ ਫਿਰ ਜੇ ਝੋਨੇ ਦੇ ਨਾਲ ਕੰਪੇਅਰ ਕਰੀਏ ਤੇ ਬੜੇ ਘੱਟ ਪੈਸੇ ਵੱਟੇ ਜਾਂਦੇ ਇਹਦੇ।
ਨਹੀਂ, ਰੇਟ ਹੁੰਦਾ ਨਾ 85 90 ਦਾ, 90 ਦੇ ਹਿਸਾਬ ਨਾਲ।
ਅੱਛਾ, 8000 9000 ਰੁਪਏ ਕੁਇੰਟਲ ਮਿਲ ਜਾਂਦਾ, ਤੇ ਜੇ 4 ਕੁਇੰਟਲ ਹੋਇਆ ਤੇ 36,000 ਰੁਪਇਆ ਹੋ ਗਿਆ।
ਹਾਂਜੀ। ਹਾਂਜੀ, ਮਿਲ ਜਾਂਦਾ ਜੀ। ਹਾਂਜੀ ਹਾਂਜੀ।
ਤੇ ਝੋਨੇ 'ਚ ਕਿੰਨੇ ਲੱਭ ਜਾਂਦੇ?
ਝੋਨੇ 'ਚੋਂ ਖਰਚੇ ਜ਼ਿਆਦਾ ਹੈ ਜਾਂ ਖਰਚਾ ਕੋਈ ਨਹੀਂ ਹੈ। ਹਾਂਜੀ ਹਾਂਜੀ।
ਤੇ ਬਾਕੀ ਤੁਹਾਡੀ ਪੈਲੀ ਝੋਨੇ ਦੇ ਮਾਫਕ ਵੀ ਹੈਗੀ ਹੈ?
ਹਾਂ, ਨਹੀਂ ਨਹੀਂ, ਹਲਕੀ ਆ, ਰੇਤਲੀ ਜ਼ਿਆਦਾ ਹੈ ਜੀ।
ਤੇ ਸੋਇਆਬੀਨ ਤੋਂ ਬਾਅਦ ਫਿਰ ਕਣਕ?
ਸੋਇਆਬੀਨ ਤੋਂ ਬਾਅਦ ਕਣਕ ਅਤੇ ਹਰਾ ਚਾਰਾ ਜੀ।
ਦਿਲਬਾਗ ਸਿੰਘ ਜੀ, ਆ ਜਾਓ, ਧੰਨ ਭਾਗ ਤੁਸੀਂ ਸ਼ਾਮਲ ਹੋਏ। ਸਾਡੇ ਕਿਸਾਨ ਗਾਜਰਾਂ ਦੀ ਬੜੀ ਵਧੀਆ ਕਾਸ਼ਤ ਕਰਦੇ ਆ, ਤੁਸੀਂ ਪਨੀਰੀ ਦਾ ਕੰਮ ਕਰਦੇ ਹੋ, ਸੋਨੇ ਦੇ ਸੁਹਾਗੇ ਲਈ ਗੱਲ ਏ।
ਹਾਂਜੀ, ਸਾਰੀਆਂ ਪਨੀਰੀਆਂ ਬੀਜਦੇ ਜੀ।
ਕਿਹੜੀ ਕਿਹੜੀ ਪਨੀਰੀ ਤੁਸੀਂ ਬੀਜਦੇ ਹੋ?
ਪਿਆਜ਼ ਇਸ ਵੇਲੇ 4-5 ਗਣੀ ਤਿਆਰ ਹੋਈ ਹੈ ਪਨੀਰੀ, ਮਿਰਚਾਂ, ਬੈਂਗਣ, ਟਮਾਟਰ, ਸ਼ਿਮਲਾ ਮਿਰਚ, ਸਾਰੀਆਂ ਪਨੀਰੀਆਂ ਤਿਆਰ ਆ।
ਅੱਜ ਕੱਲ੍ਹ ਦਾ ਮੌਸਮ ਸਰਦੀ ਦਾ ਤਾਂ ਵੈਸੇ ਹੀ ਬੜਾ ਵਧੀਆ ਮੌਸਮ ਹੈ,
ਬਸ ਹਾਂ ਮੌਸਮ ਵਧੀਆ, ਪਰ ਅਸੀਂ ਸ਼ੋਰ ਕਰ ਦਿੱਤੀ ਆ ਗਰਮੀ।
ਤੇ ਫਿਰ ਪਨੀਰੀ ਵੇਚਦੇ ਕਿੱਥੇ ਹੋ?
ਉੱਥੇ ਵੇਚਦੀ ਅਸੀਂ, ਬਾਹਰ ਲੈ ਕੇ ਨਹੀਂ ਗਏ ਕਦੀ।
ਤੇ ਕਿੱਥੇ ਅੱਡਾ ਤੁਹਾਡਾ? ਕਿਤੇ ਮੇਨ ਰੋਡ ਤੇ ਹੈ?
ਸਾਡਾ ਹਾਂ, ਪੀਲੋਵਾਲ। ਹਾਂਜੀ।
ਅੱਛਾ, ਕਿੰਨੇ ਕੁ ਜਗ੍ਹਾ ਤੇ ਤੁਸੀਂ ਬਣਾਇਆ ਸਾਰਾ ਆਪਣਾ ਕਾਰੋਬਾਰ?
ਕਾਰੋਬਾਰ ਤਾਂ 2-2.5 ਖੇਤ ਆ, ਪਰ ਅਸੀਂ 4-5 ਗਾਈ ਮੋਹਰੇ ਘਰਾਂ ਦੇ ਰੱਖੇ ਆ।
ਅੱਛਾ ਅੱਛਾ, ਉਹ ਫਿਰ ਪਨੀਰੀਆਂ ਤੁਸੀਂ ਸੀਜ਼ਨ ਲਾ ਲੈਂਦੇ ਹੋ, ਤੇ ਜਿਹੜੇ ਜ਼ਿਮੀਂਦਾਰ ਹੀ ਖੜਦੇ ਹੋਣਗੇ,
ਜ਼ਿਮੀਂਦਾਰ ਆ ਕੇ ਲੈਂਦੇ ਜੀ ਸਾਰੇ।
ਪਹਿਲਾਂ ਬੁੱਕ ਕਰਾ ਦਿੰਦੇ ਨੇ ਜਾਂ ਪਹਿਲਾਂ?
ਨਹੀਂ, ਬੁੱਕ ਦੀ ਲੋੜ ਹੀ ਨਹੀਂ ਆ, ਇੱਦਾਂ ਸਾਲ ਸਵੇਰ ਦੇ ਚੱਲਿਓ ਆ। ਇੱਥੇ ਹਾਲੇ ਪਿਆਜ਼ ਦੀ ਪਨੀਰੀ ਤਿਆਰ ਨਹੀਂ, ਮੇਰੇ ਕੋਲ ਇਸ ਵੇਲੇ ਕਾਫੀ ਵਿਕ ਰਹੀ ਆ। ਪਿਆਜ਼ ਦੀ ਪਨੀਰੀ ਹੈਗੀ ਆ, ਸ਼ਿਮਲਾ ਮਿਰਚ ਹੈਗੀ ਆ, ਬੈਂਗਣ ਹੈਗੇ ਆ, ਟਮਾਟਰ ਹੈਗੇ ਆ, ਬੰਦ ਗੋਭੀ ਹੈਗੀ ਆ, ਫੁੱਲ ਗੋਭੀ ਹੈਗੀ ਆ। ਬਾਕੀ ਅਸੀਂ ਬੂਟੇ ਵੀ ਤਿਆਰ ਕਰਦੇ ਹਾਂ।
ਅੱਛਾ, ਆਮ ਤੌਰ 'ਤੇ ਜਦੋਂ ਝੋਨੇ ਕਣਕ ਦੀ ਗੱਲ ਕਰਨੇ ਆ ਤੇ ਝੋਨਾ ਕਣਕ ਦਾ ਇੱਕ ਪੱਕੇ ਭਾਅ ਨੇ, ਕਿਸਾਨ ਬੀਜਦਾ, ਉਹਨੂੰ ਮੰਡੀ 'ਚ ਲੈ ਕੇ ਜਾਂਦਾ, ਪੈਸੇ ਲੱਭ ਜਾਂਦੇ ਨੇ ਤੇ ਉਹਨੂੰ ਪਤਾ ਮੈਨੂੰ ਕਿੰਨੇ ਪੈਸੇ ਮਿਲਣੇ ਆ।
ਠੀਕ ਹੈ ਜੀ।
ਤੁਸੀਂ ਪਨੀਰੀ ਦੇ ਕੰਮ ਕਰਦੇ ਹੋ, ਕਿ ਇਹਦੇ 'ਚ ਤੁਹਾਨੂੰ ਉਹਦੇ ਮੁਕਾਬਲੇ 'ਚ ਚੰਗੇ ਪੈਸੇ ਜ਼ਿਆਦਾ ਨੇ ਮਿਲਦੇ ਨੇ, ਘੱਟ ਮਿਲਦੇ ਨੇ, ਕਿੰਨੇ ਮਿਲਦੇ ਮੈਂ ਨਹੀਂ ਪੁੱਛਾਂਗਾ, ਤੁਹਾਡਾ ਵਪਾਰ ਹੈ।
ਹਾਂ, ਠੀਕ ਹੈ ਜੀ।
ਹਾਂਜੀ,
ਅਤੇ ਕਾਫੀ ਸਾਡਾ ਦੂਆ ਕਰ ਚੱਲਦਾ ਆਪਣਾ, ਝੋਨੇ ਨਾਲ ਵਧੀਆ ਹੈ।
ਝੋਨੇ ਕਣਕ ਵਧੀਆ।
ਬਾਕੀ ਮੈਂ ਮਟਰ ਵੀ ਬੀਜਿਆ 3-4 ਖੇਤ, ਉਹਦੇ ਵਿੱਚ 2 ਕਿੱਲੇ ਕਣਕ ਬੀਜ ਦਿੱਤੀ ਵਾ। ਉਹ ਇਸ ਵੇਲੇ ਕਣਕ ਕਾਫੀ ਬੜੀ ਹੋਈ ਵਾ, ਇਹਨਾਂ ਕੋਲੋਂ ਦੱਸਿਆ ਸੀ ਇਹਨਾਂ ਨੂੰ ਵਿੱਚੇ ਬੋਰ।
ਅੱਛਾ,
ਹਾਂਜੀ, ਕਣਕ 2 ਕਿੱਲੇ ਕਾਫੀ ਮਤਲਬ ਬੜੀ ਹੈਗੀ ਆ, ਕੋਈ ਐਸੀ ਗੱਲ ਨਹੀਂ।
ਹਾਂਜੀ ਮੈਡਮ, ਆਪਣਾ ਕੀ ਨਾਂ ਹੈ ਜੀ?
ਮੇਰਾ ਨਾਮ ਹੈ ਡਾਕਟਰ ਪ੍ਰਭਜੋਤ ਕੌਰ। ਮੈਂ KVK ਦੇ ਵਿੱਚ as a assistant professor of plant protection ਪੌਦਸ ਰੱਖਿਆ ਦਾ ਕੰਮ।
ਕਿਆ ਬਾਤ ਹੈ, ਤੁਹਾਡੀ ਬਹੁਤ ਲੋੜ ਸੀ ਮੈਡਮ ਜੀ। ਅੱਛਾ, ਹੁਣ ਗੱਲ ਇਹ ਹੈ ਕਿ ਇਸ ਵਕਤ ਜਿਹੜੀ ਸਮੱਸਿਆ ਆਉਣ ਡਈ ਏ, ਇੱਕ ਸਾਡੇ ਕਿਸਾਨ ਦਾ ਸਵਾਲ ਸੀ ਸਿਉਂਕ ਦਾ ਵੀ, ਤੇ ਨਾਲ ਇਹ ਵੀ ਸਵਾਲ ਸੀ ਕਿ ਜਿੱਥੇ ਆਪਾਂ ਪਰਾਲੀ ਜ਼ਮੀਨ 'ਚ ਵਾਹ ਕੇ ਕਣਕ ਦੀ ਬਿਜਾਈ ਕੀਤੀ ਏ, ਉੱਥੇ ਸੁੰਡੀ ਦਾ ਅਟੈਕ ਕਿਤੇ ਕਿਤੇ ਨਜ਼ਰ ਆਉਣ ਡਿਆ, ਚਾਹੇ ਉਹ ਗੁਲਾਬੀ ਸੁੰਡੀ ਏ, ਚਾਹੇ ਤਣੇ ਦੀ ਸੁੰਡੀ ਏ, ਤੇ ਇਹਦੇ ਬਾਰੇ ਕੀ ਤੁਹਾਡਾ ਸਿਫਾਰਸ਼ਾਂ ਨੇ?
ਹੁਣ ਜਿਹੜਾ ਟਾਈਮ ਚੱਲ ਰਿਹਾ ਆ, ਆਪਣੀਆਂ ਬਿਜਾਈਆਂ ਹੋ ਚੁੱਕੀਆਂ ਆ, ਜਿਹੜੀਆਂ ਪਛੇਤੀ ਆ ਉਹ ਵਾਲੀਆਂ ਚੱਲ ਵੀ ਰਹੀ ਆ, ਹੁਣ ਅੱਗੇ ਹੋਊਗੀਆਂ ਵੀ। ਕਿ ਹੁਣ ਜਿਹੜੀ ਸਿਉਂਕ ਵਾਸਤੇ ਆ ਕਿ ਅਸੀਂ ਜਿਹੜੀ ਦਵਾਈ ਆ ਵਰਤ ਸਕਦੇ ਆ, ਜੋ ਸਾਡੇ ਜਿਹੜੀ ਕਲੋਰਪਾਇਰੀਫੋਸ ਦੀ ਦਵਾਈ ਆ, ਜਿਹੜੀ ਸਾਡੇ ਯੂਨੀਵਰਸਿਟੀ ਦੇ ਵੱਲੋਂ ਸਿਫਾਰਿਸ਼ ਦਵਾਈ ਆ, ਉਹਦੀ ਵਰਤੋਂ ਅਸੀਂ ਕਰ ਸਕਦੇ ਆ।
ਕਿੰਨੀ ਕਰਨੀ ਕਿੱਲੇ ਦੀ?
ਉਹਦੀ ਸਾਡੀ ਹੈਗੀ ਆ ਡੋਜ਼ ਹੈਗੀ ਉਹਦੀ 1 ਲੀਟਰ ਡੋਜ਼ ਆ ਕਿੱਲੇ ਦਾ, ਅਤੇ ਉਹਦੀ ਅਸੀਂ ਵਰਤੋਂ ਕਰ ਸਕਦੇ ਆ। ਅਤੇ ਹੁਣ ਅੱਗੇ ਅਗਾਂਹ ਵਾਲੇ ਟਾਈਮ ਦੇ ਵਿੱਚ ਕਿਤੇ ਕਿਤੇ ਕਈ ਵਾਰ ਕੀ ਹੁੰਦਾ ਹੈ ਕਿ ਬੰਨਿਆਂ 'ਤੇ ਜਾਂ ਫਿਰ ਹੋਰ ਕਈ ਸਾਈਡਾਂ 'ਤੇ ਕੀ ਆ ਸਾਨੂੰ ਤੇਲੇ ਦੀ ਚੇਪੇ ਦੀ ਸਮੱਸਿਆ ਆਊਗੀ, ਅਤੇ ਉਸਦੇ ਵਾਸਤੇ ਵੀ ਅਲੱਗ ਅਲੱਗ ਦਵਾਈਆਂ ਜਿਹੜੀਆਂ ਸਿਫਾਰਿਸ਼ ਹੈਗੀ ਆ ਯੂਨੀਵਰਸਿਟੀ ਦੇ ਵੱਲੋਂ, ਜਿਹਦਾ ਜਿਵੇਂ ਕਿ ਹੈਗੀ ਅਕਟਾਰਾ ਦੀ ਦਵਾਈ ਹੈਗੀ ਆ। ਹੁਣ ਅੱਜ ਕੱਲ੍ਹ ਇੱਕ ਨਵੀਂ ਸਿਫਾਰਿਸ਼ ਆਈ ਆ, ਨਿੰਮ ਦੇ ਘੋਲ ਦੀ ਸਿਫਾਰਿਸ਼ ਆਈ ਆ, ਅਤੇ ਉਹਦੀ ਵੀ ਅਸੀਂ ਵਰਤੋਂ ਆ ਜਿਹੜੀ ਕਰ ਸਕਦੇ ਆ। ਅਤੇ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਐਕਟਾਰਾ ਦੀ 40 ਗ੍ਰਾਮ ਡੋਜ਼ ਆ ਅਤੇ ਉਹਦੀ ਅਸੀਂ ਵਰਤੋਂ ਕਰ ਸਕਦੇ ਆ।
ਐਕਟਾਰਾ ਕਿੰਨੀ ਕਰਨੀ ਹੈ? ਉਹ ਸਿਰਫ ਬੰਨਿਆਂ ਦੀ ਕਰਨੀ ਹੈ?
ਹਾਂ, ਜਿੱਥੇ ਸਾਨੂੰ ਲੱਗਦਾ ਆ ਕਿ ਸਾਡੀ ਪਹਿਲਾਂ ਸਮੱਸਿਆ ਕਿ ਬੰਨਿਆਂ ਤੋਂ ਸ਼ੁਰੂ ਹੁੰਦੀ ਆ, ਅਤੇ ਇਸ ਕਰਕੇ ਅਸੀਂ ਪਹਿਲਾਂ ਉੱਥੇ ਕੰਟਰੋਲ ਕਰੀਏ।
ਅੱਛਾ, ਹੁਣ ਸੁੰਡੀ ਬਾਰੇ ਦੱਸ ਦਿਓ।
ਹਾਂ, ਜਿੱਦਾਂ ਗੁਲਾਬੀ ਸੁੰਡੇ ਦੀ ਗੱਲ ਕਰ ਰਹੇ ਆ ਕਿ ਜਿਹੜੇ ਅੱਗੇ ਪਿੱਛੇ ਪਰਾਲ ਵਾਹ ਕੇ ਉਹਦੇ ਵਿੱਚ ਇਹ ਸਮੱਸਿਆ ਆਉਂਦੀ ਆ, ਅਤੇ ਉਹ ਥੋੜ੍ਹਾ ਜਿਹਾ ਉਹਦਾ ਇਹ ਆ ਕਿ ਸਰਵੇਖਣ ਦੀ ਲੋੜ ਆ ਕਿ ਅਸੀਂ ਉਹਦਾ ਜਿਹੜਾ ਸਰਵੇ ਆ ਟਾਈਮ ਟੂ ਟਾਈਮ ਆ ਜਿਹੜੇ ਇਹਦੇ ਸਰਵੇ ਕਰੀ ਜਾਈਏ, ਦੇਖੀ ਜਾਈਏ ਕਿ ਉੱਥੇ ਕਿੰਨਾ ਕੁ ਉਹਦਾ ਅਟੈਕ ਹੈਗਾ ਆ ਖੇਤ ਦੇ ਵਿੱਚ। ਕਿੰਨੇ ਕਈ ਵਾਰ ਕੀ ਆ ਕਿ ਉਹ ਇੱਕ ਪਾਸੇ ਹੁੰਦਾ ਆ ਅਤੇ ਅਸੀਂ ਉਹਦੇ ਵਿੱਚ ਉਹਨੂੰ ਜਿੱਦਾਂ ਅਸੀਂ ਬੂਟੇ ਨੂੰ ਜਦੋਂ ਕੱਢਦੇ ਆ ਨਾ, ਉਹ ਨੀਚੇ ਹੁੰਦੀ ਆ ਬੈਠੀ ਅਤੇ ਉਹ ਦਿਖਦੀ ਆ, ਸਾਨੂੰ ਪਤਾ ਲੱਗਦੀ ਆ।
ਅੱਛਾ,
ਮੈਂ ਕਾਫੀ ਸਾਰੇ ਸਰਵੇਸ ਕੀਤੇ ਸੀਗੇ ਅਤੇ ਇੱਧਰੋਂ, ਅਤੇ ਉਹਦੇ ਵਾਸਤੇ ਅਸੀਂ ਪ੍ਰੋਪਰ ਸਰਵੇ ਕਰੀ ਜਾਈਏ ਅਤੇ ਕੁਛ।
ਇਹ ਸੁੰਡੀ ਜਿਹੜੀ ਏ ਇਹ ਥੱਲੇ ਲੁਕੀ ਹੁੰਦੀ ਏ?
ਹਾਂਜੀ, ਇਹ ਹੁੰਦੀ ਹੈ ਕਿ ਜਦੋਂ ਅਸੀਂ ਬੂਟਾ ਪੱਟਾਂਗੇ ਉੱਥੇ ਬੈਠੀ ਹੁੰਦੀ ਆ ਇਹ ਉੱਥੇ ਨੀਚੇ।
ਅੱਛਾ,
ਜਿੱਦਾਂ ਇਹ ਛੋਟਾ, ਚਲੋ ਇੱਥੇ ਤਾਂ ਕੁਛ ਹੈ ਨਹੀਂ ਹੈ ਨਾ ਸਮੱਸਿਆ, ਜਿਹੜੇ ਖੇਤਾਂ ਦੇ ਵਿੱਚ ਸਮੱਸਿਆ ਹੁੰਦੀ ਆ ਅਤੇ ਅਸੀਂ ਉਹਨੂੰ ਕੱਢਾਂਗੇ, ਉੱਥੇ ਬੈਠਾ ਹੁੰਦੀ। ਇਹਦੀ ਨਿਸ਼ਾਨੀ ਹੁੰਦੀ ਹੈ ਕਿ ਉੱਪਰੋਂ ਥੋੜ੍ਹਾ ਥੋੜ੍ਹਾ ਕੀ ਆ ਪੀਲੇਪਨ ਦੇ ਵਿੱਚ ਹੋ ਕੇ ਸੁੱਕ ਜਾਂਦਾ ਹੈ ਬੂਟਾ।
ਤੇ ਕੋਈ ਸਪਰੇਅ ਕਰਨੀ ਚਾਹੀਦੀ?
ਇਹਦੀ ਸਪਰੇਅ ਉਹ ਆਪਣਾ ਡਿਪੈਂਡ ਕਰਦਾ ਕਿ ਉਹਦਾ ਜਿਹੜਾ ਕਿੰਨਾ ਕੁ ਲੈਵਲ ਆ ਉਸ ਵੇਲੇ ਉੱਥੇ, ਅਤੇ ਉਸ ਵੇਲੇ ਉਹ KVK ਦੇ ਸਾਇੰਟਿਸਟ ਦੇ ਨਾਲ ਜਾਂ ਫਿਰ ਜਿਹਨੂੰ ਵੀ ਲਾਗੇ ਕੋਈ ਵੀ ਕੋਈ KVK ਪੈਂਦਾ ਆ ਜਾਂ ਫਿਰ ਯੂਨੀਵਰਸਿਟੀ ਆ, ਉਹ ਉਹਨਾਂ ਦੇ ਨਾਲ ਆ ਜਿਹੜਾ ਸੰਪਰਕ ਕਰ ਸਕਦੇ ਆ।
ਹਾਂਜੀ ਮੈਡਮ, ਤੁਸੀਂ ਵੀ ਸਾਡੇ ਨਾਲ ਹੁਣੇ ਹੀ ਜੁੜੇ ਹੋ, ਇਸ ਖੇਤ ਦਿਵਸ 'ਚ ਆਏ ਹੋ। ਕੀ ਤੁਹਾਡਾ ਨਾਂ ਹੈ ਤੇ ਕਿਹੜੇ ਵਿਸ਼ੇ 'ਤੇ ਤੁਸੀਂ ਮਾਹਿਰ ਹੋ?
ਹਾਂਜੀ ਸਰ, ਮੇਰਾ ਨਾਮ ਸੁਨੀਤਾ ਹੈ। ਮੈਂ KVK ਬਤੌਰ ਪ੍ਰੋਗਰਾਮ ਸਹਾਇਕ ਜੋਬ ਨਿਭਾ ਰਹੀ ਹਾਂ ਮਿੱਟੀ ਅਤੇ ਪਾਣੀ ਪਰਖ ਦੇ ਸੰਬੰਧੀ।
ਕਿਆ ਬਾਤ ਹੈ, ਬੜਾ ਵਧੀਆ ਤੁਹਾਡਾ ਉਪਰਾਲਾ, ਕਿਉਂਕਿ ਆਪਾਂ ਖਰਚੇ ਵੀ ਘਟਾਉਣੇ ਹੈ ਤੇ ਤੁਸੀਂ ਵੀ KVK Bahowal 'ਚ ਆਪਣੀ ਸੇਵਾ ਨਿਭਾਉਣ ਡੇ ਹੋ।
ਹਾਂਜੀ।
ਤੇ ਮਿੱਟੀ ਪਰਖ ਦੀ ਜੇ ਗੱਲ ਕਰੀਏ ਤੇ ਹੁਣ ਤੇ ਚਲੋ ਕਣਕ ਲੱਗ ਗਈ ਹੈ ਨਾ, ਕਾਫੀ ਉਪਰਾਲੇ ਕਰਨ ਡੇ ਆ।
ਹਾਂਜੀ।
ਕਿਸਾਨ ਵੀਰ ਜਿਹੜਾ ਉਹ ਅਜੇ ਵੀ ਮਿੱਟੀ ਪਰਖ ਵਾਲੇ ਪਾਸੇ ਤੁਰਿਆ ਨਹੀਂ ਹੈ ਨਾ, ਕੀ ਕਹਿਣਾ ਚਾਹੋਗੇ?
ਸਰ, ਇਹਦੇ 'ਚ ਨਾ ਕਈ ਐਕਚੁਅਲੀ ਰੀਜ਼ਨ ਹੈਗੇ ਆ। ਸਾਡੇ ਕੋਲ ਕਾਫੀ ਕਿਸਾਨ ਵੀਰ ਆਉਂਦੇ ਆ, ਉਹ ਕਰਵਾ ਵੀ ਲੈਂਦੇ ਆ।
ਕਿਹੜਾ ਸਮਾਂ ਸਹੀ ਮਿੱਟੀ ਪਰਖ ਕਰਵਾਉਣ ਦਾ?
ਜਦੋਂ ਤੁਹਾਡਾ ਖੇਤ ਬਿਲਕੁਲ ਖਾਲੀ ਹੋਵੇ ਨਾ, ਉਹ ਸਮਾਂ ਹੈ ਮਿੱਟੀ ਪਰਖ ਕਰਵਾਉਣ ਦਾ। ਜਿਵੇਂ ਹੁਣ ਤਾਂ ਆਪਾਂ ਲਗਾ ਚੁੱਕੇ ਆ ਨਾ ਕਣਕ।
ਹੁਣ ਵੀ ਆਪਾਂ ਸੈਂਪਲ ਲੈ ਸਕਦੇ ਹਾਂ ਵੈਸੇ ਜੇ ਫਸਲ?
ਨਹੀਂ, ਇਸ ਟਾਈਮ ਤੇ ਨਹੀਂ ਲੈ ਸਕਦੇ। ਇਸ ਟਾਈਮ ਤੇ ਜਦੋਂ ਹੁਣ ਕਣਕ ਦੀ ਵਾਢੀ ਹੋ ਜਾਏਗੀ, ਕਿਸਾਨ ਵੀਰ ਦਾ ਖੇਤ ਖਾਲੀ ਹੋਏਗਾ, ਉਦੋਂ ਆਪਾਂ ਸੈਂਪਲ ਲੈ ਸਕਦੇ ਆ ਨਾ। ਇਸ ਤੋਂ ਪਹਿਲਾਂ ਵੀ ਜਿਵੇਂ ਆਪਾਂ ਬਾਰ-ਬਾਰ ਕਹਿੰਦੇ ਆ ਕਿ ਤੁਸੀਂ ਪਰਾਲੀ ਨੂੰ ਖੇਤ ਵਿੱਚ ਵਾਹਣਾ ਗਾ, ਉਹਦਾ ਮੇਨ ਪਰਪਸ ਇਹੀ ਹੁੰਦਾ ਗਾ ਕਿ ਆਪਾਂ ਜੇ ਪਰਾਲੀ ਨੂੰ ਖੇਤ ਵਿੱਚ ਵਾਹੁੰਦੇ ਆ, ਜਿਹੜੀ ਮਿੱਟੀ ਦੀ ਜੈਵਿਕ ਕਾਰਬਨ ਹੈ ਉਹ ਵੱਧ ਜਾਂਦੀ ਹੈ, ਕਿਉਂਕਿ ਜਿਹੜੀ ਜੈਵਿਕ ਕਾਰਬਨ ਹੈ ਉਹਨੂੰ ਹੀ ਆਪਾਂ ਮਿੱਟੀ ਦੀ ਰੀੜ੍ਹ ਦੀ ਹੱਡੀ ਕਹਿੰਦੇ ਆ। ਜਿਵੇਂ ਆਪਣੀ ਰੀੜ੍ਹ ਦੀ ਹੱਡੀ ਹੈ ਜਿਹਦੇ 'ਤੇ ਆਪਾਂ ਖੜ੍ਹੇ ਹੁੰਦੇ ਆ, ਸੇਮ ਇਸੇ ਤਰ੍ਹਾਂ ਜਿਵੇਂ ਜੈਵਿਕ ਕਾਰਬਨ ਹੈ ਉਹ ਮਿੱਟੀ ਦੀ ਰੀੜ੍ਹ ਦੀ ਹੱਡੀ ਹੈ। ਅਗਰ ਅਸੀਂ ਪਰਾਲੀ ਨੂੰ ਖੇਤ ਦੇ ਵਿੱਚ ਵਾਹ ਲੈਂਦੇ ਹਾਂ ਤੇ 10 ਕੁਆਂਟਲ ਪਰਾਲੀ ਦੇ ਪਿੱਛੇ ਆਪਾਂ ਨੂੰ 400 ਕਿਲੋ ਜੈਵਿਕ ਕਾਰਬਨ, 25 ਕਿਲੋ ਪੋਟਾਸ਼, 5 ਕਿਲੋ ਨਾਈਟ੍ਰੋਜਨ ਤੇ 2.5 ਕਿਲੋ ਫੋਸਫੋਰਸ ਤੱਤ ਮਿਲਦਾ ਹੈ। ਤੇ ਜਿੰਨੀ ਜ਼ਿਆਦਾ ਜੈਵਿਕ ਕਾਰਬਨ ਹੋਏਗੀ, ਓਨਾ ਹੀ ਆਪਾਂ ਨੂੰ ਜਿਹੜਾ ਯੂਰੀਆ ਹੈ ਉਹ ਘੱਟ ਪਾਉਣ ਦੀ ਲੋੜ ਪਏਗੀ। ਤੇ ਜਦੋਂ ਆਪਾਂ ਯੂਰੀਆ ਥੋੜ੍ਹਾ ਘੱਟ ਪਾਉਂਦੇ ਹਾਂ, ਆਟੋਮੈਟਿਕਲੀ ਜਦੋਂ ਟੈਸਟਿੰਗ ਹੁੰਦੀ ਹੈ, ਯੂਰੀਆ ਦੇ ਬੇਸ 'ਤੇ ਹੀ ਆਪਾਂ ਡਾਇਆ ਦੱਸਦੇ ਹਾਂ ਤੇ ਡਾਇਆ ਵੀ ਉਨਾ ਹੀ ਘੱਟ ਜਾਂਦਾ ਗਾ।
ਡਾਕਟਰ ਪ੍ਰਭਜੋਤ ਜੀ, ਜਦੋਂ ਅਸੀਂ ਕੁਦਰਤੀ ਖੇਤੀ ਦੀ ਗੱਲ ਕਰਨੇ ਆ ਤੇ ਕਾਫੀ ਭਾਰਤ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਕਿ ਸਾਡਾ ਜਿਹੜਾ ਕਿਸਾਨ ਹੈ ਉਹ ਖੇਤੀ ਦਾ ਕੁਦਰਤੀਕਰਨ ਕਰੀਏ, ਆਪਾਂ ਖਰਚੇ ਘਟਾਈਏ, ਔਰ ਤੁਸੀਂ ਇਸ ਹੀ ਪ੍ਰੋਜੈਕਟ ਨੂੰ KVK Bahowal 'ਚ ਦੇਖਣ ਡਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਇਹ ਬਹੁਤ ਵਧੀਆ ਆ ਜਿਹੜਾ ਇੱਕ ਉਪਰਾਲਾ ਆ ਭਾਰਤ ਸਰਕਾਰ ਵੱਲੋਂ, ICAR ਵੱਲੋਂ ਚੱਲ ਰਿਹਾ ਆ। ਮੈਂ ਇਸ ਦੇ ਵਾਸਤੇ ਜ਼ਰੂਰ ਕਹਿਣਾ ਚਾਹਾਂਗੀ ਕਿ ਕੁਦਰਤੀ ਖੇਤੀ, ਅਸੀਂ ਇਹਨੂੰ ਨੈਚੁਰਲ ਫਾਰਮਿੰਗ ਵੀ ਕਹਿੰਦੇ ਆ। ਇਹ ਪ੍ਰੋਜੈਕਟ ਸਾਡੇ ਕੋਲੋਂ ਪਿਛਲੇ ਸਾਲ ਤੋਂ ਲਗਾਤਾਰ ਚੱਲ ਰਿਹਾ ਆ, ਹੁਣ ਇਸ ਵੇਲੇ ਵੀ ਇਹ ਪ੍ਰੋਜੈਕਟ ਚੱਲ ਰਿਹਾ ਆ। ਅਸੀਂ ਇਹਦੇ ਵਿੱਚ ਕੀ ਹੈ, ਕੁਦਰਤੀ ਖੇਤੀ ਆ ਕਿ ਉਹ ਹੁੰਦੀ ਕਿ ਜਿਹਦੇ ਵਿੱਚ ਅਸੀਂ ਘਰ ਦੇ ਵਿੱਚ ਬਣੀਆਂ ਚੀਜ਼ਾਂ ਦੇ ਨਾਲ ਹੀ ਕੀੜੇ ਮਕੌੜਿਆਂ ਦੀ ਅਸੀਂ ਰੋਕਥਾਮ ਕਰਨੀ, ਬਿਮਾਰੀਆਂ ਦੀ ਰੋਕਥਾਮ ਕਰਨੀ ਆ, ਜਾਂ ਜੋ ਵੀ ਉਹਨੂੰ ਨਿਊਟ੍ਰੀਸ਼ਨ ਦੇਣਾ ਆ, ਅਸੀਂ ਉਹ ਕਿਸ ਤਰੀਕੇ ਨਾਲ ਦੇਣਾ ਆ। ਉਸ ਦੇ ਵਿੱਚ ਸਾਡੇ ਕੋਲ ਕੀ ਅਲੱਗ-ਅਲੱਗ ਸਾਡੇ ਕੋਲ ਜਿਹੜੇ ਫੰਡਸ ਆ, ਆਪਣੇ ਭਾਰਤ ਸਰਕਾਰ ਵੱਲੋਂ ਸਾਨੂੰ ਜੋ ਵੀ ਹਦਾਇਤਾਂ ਆਈਆਂ ਆ, ਉਹਦੇ ਵਿੱਚ ਅਸੀਂ ਕੈਂਪਸ ਵੀ ਲਗਾ ਰਹੇ ਆ, ਅਵੇਅਰਨੈਸ ਕੈਂਪਸ ਲਗਾ ਰਹੇ ਆ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ। ਅਸੀਂ ਕੁਦਰਤੀ ਖੇਤੀ ਦੇ ਵਿੱਚ ਇਹ ਦੱਸਣਾ ਹੈ ਕਿ ਅਸੀਂ ਦਵਾਈਆਂ ਤੋਂ ਬਿਨਾਂ ਕਿਵੇਂ ਕੁਦਰਤੀ ਤਰੀਕੇ ਦੇ ਨਾਲ ਆ ਜਿਹੜਾ ਅਸੀਂ ਰੋਕਥਾਮ ਆ, ਜੋ ਵੀ ਅਸੀਂ ਕਰਨਾ ਕੁਦਰਤੀ ਤਰੀਕੇ ਨਾਲ ਕਿਵੇਂ ਕਰਨਾ। ਜਿਵੇਂ ਕਿ ਇਹਦੇ ਵਿੱਚ ਜੀਵ ਅੰਮ੍ਰਿਤ ਅਤੇ ਬੀਜ ਅੰਮ੍ਰਿਤ ਦੀ ਵਰਤੋਂ ਕੀਤੀ ਜਾਂਦੀ ਆ। ਉਹਦੇ ਵਿੱਚ ਕੀ ਹੁੰਦਾ ਹੈ ਕਿ ਅਸੀਂ ਕੁਛ ਪਾਣੀ ਦੇ ਵਿੱਚ ਜਿਵੇਂ ਅਸੀਂ ਲੈ ਲਿਆ ਕਾਓ ਯੂਰਿਨ, ਦੇਸੀ ਗਾਂ ਦਾ ਯੂਰਿਨ ਲੈ ਲਿਆ, ਦੇਸੀ ਗਾਂ ਦਾ ਜਿਹੜਾ ਗੋਬਰ ਆ ਉਹ ਲੈ ਲਿਆ ਅਤੇ ਉਸਦੇ ਵਿੱਚ ਦਾਲਾਂ ਦਾ ਪਾਊਡਰ ਪਾ ਤਾ, ਗੁੜ ਪਾ ਦਿੱਤਾ ਅਤੇ ਉਹਨੂੰ ਇੱਕ ਡਰਮ ਦੇ ਵਿੱਚ ਪਾ ਕੇ ਉਹਨੂੰ ਢੱਕ ਦਿੱਤਾ। ਅਸੀਂ ਕੁਛ ਘੰਟਿਆਂ ਵਾਸਤੇ ਉਹਨੂੰ, ਮੰਨ ਲਓ 24 ਘੰਟਿਆਂ ਦੇ ਵਾਸਤੇ ਉਹਨੂੰ ਢੱਕ ਦਿੱਤਾ ਅਤੇ ਅਸੀਂ ਉਹਨੂੰ ਹਰ ਇੱਕ ਦਿਨ ਦੇ ਬਾਅਦ ਉਹਨੂੰ ਇੱਕ ਵਾਰ ਉਹਦੇ ਨਾਲ ਇੱਕ ਸਟਿੱਕ ਦੇ ਨਾਲ, ਡੰਡੇ ਦੇ ਨਾਲ ਉਹਨੂੰ ਹਿਲਾ ਦੇਣਾ ਅਤੇ ਉਸ ਤੋਂ ਬਾਅਦ ਕਿ ਜਿਹੜਾ ਉਹਦਾ ਅਰਕ ਉਹ ਸਾਰਾ ਬਣ ਜਾਣਾ ਆ। ਅਸੀਂ ਉਹਦੀ ਵਰਤੋਂ ਕਿਵੇਂ ਕਰਨੀ ਆ, ਉਹਨੂੰ ਅਸੀਂ ਬੀਜ ਅੰਮ੍ਰਿਤ ਕਹਿੰਦੇ ਆ। ਇਸੇ ਤਰ੍ਹਾਂ ਜੀਵ ਅੰਮ੍ਰਿਤ, ਅਸੀਂ ਉਹਨਾਂ ਨੂੰ ਕੀ ਕਰਦੇ ਆ, ਆਹ ਚੀਜ਼ਾਂ ਲੈ ਕੇ ਆਪਣੇ ਸਾਹਮਣੇ ਡੈਮੋ ਤਿਆਰ ਕਰਕੇ ਅਸੀਂ ਉਹਨਾਂ ਨੂੰ ਦੱਸਦੇ ਆ ਤਾਂ ਕਿ ਉਹ ਆਪਣੇ ਫਾਰਮ 'ਤੇ ਜਾ ਕੇ ਸਬਜ਼ੀਆਂ ਵਾਸਤੇ ਜਾਂ ਕਿਸੇ ਹੋਰ ਫਸਲਾਂ ਦੇ ਵਾਸਤੇ ਉਸ ਚੀਜ਼ ਨੂੰ ਕਿਵੇਂ ਵਰਤਣਾ ਆ।
ਕਿਆ ਬਾਤ ਹੈ। ਸੋ KVK Bahowal ਵਿਖੇ ਖੇਤ ਦਿਵਸ 'ਚ ਆਏ ਆ, ਬੜੀਆਂ ਮੁਫੀਦ ਗੱਲਾਂ ਸਾਡੇ ਨਾਲ ਸਾਂਝੀਆਂ ਹੋਈਆਂ ਨੇ। ਆਸ ਹੈ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋਗੇ ਤੇ ਲਾਗੂ ਵੀ ਕਰੋਗੇ। ਬਹੁਤ ਬਹੁਤ ਮਿਹਰਬਾਨੀ ਜੀ।
आज भारत का किसान पहले से अधिक सशक्त, समृद्ध और आत्मनिर्भर है। इसका कारण है माननीय प्रधानमंत्री श्री नरेंद्र मोदी जी के नेतृत्व में भारत सरकार द्वारा लगभग 10 वर्षों से किसानों के लिए चलाई जा रही अनगिनत योजनाएं, जैसे सॉइल हेल्थ कार्ड, प्रधानमंत्री फसल बीमा योजना, पीएम किसान सम्मान निधि योजना, पीएम किसान समृद्धि योजना, पीएम कृषि सिंचाई योजना इत्यादि।
इस वर्ष लाल किले की प्राचीर से प्रधानमंत्री जी ने कृषि के क्षेत्र में आधुनिकीकरण की दिशा में एक संकल्प लिया।
कि हमारे एग्रीकल्चर सेक्टर में टेक्नोलॉजी आए, एग्रीटेक को बल मिले, इसलिए विमेन सेल्फ हेल्प ग्रुप की बहनों को हम ट्रेनिंग देंगे और हजारों ऐसे विमेन सेल्फ हेल्प ग्रुप को भारत सरकार ड्रोन देंगी, ट्रेनिंग देगी और हमारे एग्रीकल्चर के काम में ड्रोन की सेवाएं उपलब्ध हो, इसके लिए हम शुरुआत करेंगे। प्रारंभ हम 15,000 विमेन सेल्फ हेल्प ग्रुप के द्वारा ये ड्रोन की उड़ान का हम आरंभ कर रहे हैं।
इसी कड़ी में आज प्रधानमंत्री नरेंद्र मोदी जी ड्रोन दीदी योजना का शुभारंभ कर रहे हैं। भारत सरकार की नई पहल के अंतर्गत ड्रोन दीदी योजना को कार्यान्वित किया गया है। ड्रोन और उसके सहायक एक्सेसरीज की खरीद के लागत का 80% या अधिकतम 8 लाख रुपए तक स्वयं सहायता समूहों को केंद्रीय वित्तीय सहायता प्रदान की जाएगी। इस क्रांतिकारी पहल से अतिरिक्त आय अर्जित करने के लिए हमारे किसान सक्षम होंगे। माननीय प्रधानमंत्री श्री नरेंद्र मोदी जी के नेतृत्व में भारत सरकार किसानों को ड्रोन के उपयोग के लिए प्रोत्साहित कर रही है। किसान ड्रोन का उपयोग कर पारंपरिक खेती के तरीकों को बदल रहा है। आधुनिक हाई रेजोल्यूशन कैमरा और उन्नत सेंसर से लैस किसान ड्रोन भारतीय कृषि क्षेत्र को नई ऊंचाइयों पर ले जाने की क्षमता रखते हैं। कीटनाशकों और उर्वरकों का छिड़काव, हवाई निगरानी, फसल और मृदा स्वास्थ्य की निगरानी, बीजारोपण, क्षतिग्रस्त फसलों का आकलन और फसल बीमा के दावों की जानकारी दे सकता है। किसान ड्रोन की उपलब्धता के लिए केंद्रीय कृषि मंत्रालय द्वारा ड्रोन की खरीद के लिए वित्तीय सहायता दी जा रही है। ड्रोन दीदी योजना को अपनाने से स्वयं सहायता समूह की महिलाओं पर व्यापक प्रभाव पड़ेगा और इनकी आय में भी वृद्धि होगी।
Thank you, प्रधानमंत्री जी।
कल तक जो हमारे किसान संसाधन के अभाव में कठिनाइयों में थे, वो अब नई तकनीक की ताकत से मजबूत हो रहे हैं और यही परिवर्तन हमारा नया भारत है, जिसकी गूंज पूरी दुनिया में सुनाई दे रही है।